ਕਿ ਕੀ social media ਘਰ ਚਲਾਉਂਦਾ ਆ? ਜਦੋਂ ਦਾ kamal kaur bhabhi ਉਰਫ ਕੰਚਨ ਕੁਮਾਰੀ ਦਾ ਕਤਲ ਹੋਇਆ, ਦੋ ਹਿੱਸਿਆਂ 'ਚ ਲੋਕ ਵੰਡੇ ਗਏ ਨੇ। ਕੁਝ ਕਹਿੰਦੇ ਆ ਠੀਕ ਹੋ ਰਿਹਾ, ਕੁਝ ਕਹਿੰਦੇ ਗਲਤ ਹੋ ਰਿਹਾ।
ਇੰਸਟਾਗ੍ਰਾਮ ਬਿਲਕੁਲ ਤੁਹਾਨੂੰ ਪਪੂਲਰ ਕਰਦਾ ਹੈ, YouTube ਤੁਹਾਨੂੰ ਪਪੂਲਰ ਕਰਦਾ ਹੈ, ਲੇਕਿਨ ਜਿਹੜੇ ਕ੍ਰੀਏਟਰ ਹੈਗੇ ਆ ਉਹਨਾਂ ਦੇ ਪੈਸੇ ਕਮਾਉਣ ਦੇ ਤਰੀਕੇ ਡਿਫਰੈਂਟ। ਲੇਕਿਨ ਇੰਡੀਆ ਦੇ ਅੰਦਰ, ਇੰਡੀਆ ਜਿਹਨੂੰ ਆਪਾਂ ਕਲਚਰ ਵਾਲੀ ਗੱਲ ਕਹਿੰਦੇ, ਇੱਥੇ ਸਰਕਾਰਾਂ ਨੇ ਕੋਈ ਬੈਨ ਨਹੀਂ ਲਾਇਆ ਹੋਇਆ। ਕੋਈ ਵੀ ਨਿਆਣਾ ਕੋਈ ਵੀ ਫੋਨ ਚੱਕ ਕੇ ਕਿਸੇ ਵੀ ਤਰੀਕੇ ਦਾ ਕੰਟੈਂਟ ਵੇਖ ਸਕਦਾ। ਤਾਂ ਸਭ ਤੋਂ ਪਹਿਲਾਂ ਸਾਡੀ ਗਵਰਨਮੈਂਟ ਨੂੰ ਅਗਰ ਲੱਗਦਾ ਕਿ ਇੰਨੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਰਹੀ, ਸਭ ਤੋਂ ਪਹਿਲਾਂ ਸਾਡੀ ਗਵਰਨਮੈਂਟ ਇਨਵੋਲਵ ਹੋਣਾ ਚਾਹੀਦਾ ਇਹੋ ਜਿਹੇ ਕੰਟੈਂਟ ਉੱਤੇ। ਇਹਦੇ 'ਚ ਦਿਮਾਗ ਨਹੀਂ ਲੱਗਦਾ, ਇਹਦੇ 'ਚ ਇੰਜੋਇਮੈਂਟ ਆਉਂਦਾ, ਤੇ ਇਸ ਕਰਕੇ ਮੋਸਟਲੀ ਲੋਕੀ ਕੋਸ਼ਿਸ਼ ਕਰਦੇ ਇਹੋ ਜਿਹੇ ਕੰਟੈਂਟ ਦੇਖਣ ਦੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ social media. ਇਸ ਕਰਕੇ ਨਹੀਂ ਕਿ ਲੋਕ social media ਤੇ ਬਹੁਤ ਜ਼ਿਆਦਾ ਆਪਣਾ ਸਮਾਂ ਬਿਤਾਉਂਦੇ ਨੇ, ਬਲਕਿ ਇਸ ਕਰਕੇ ਬਹੁਤੀ ਚਰਚਾ ਹੋ ਰਹੀ ਹੈ ਕਿ social media ਤੇ ਕਿਹੋ ਜਿਹਾ ਕੰਟੈਂਟ ਹੋਣਾ ਚਾਹੀਦਾ ਤੇ ਕਿਹੋ ਜਿਹਾ ਨਹੀਂ ਹੋਣਾ ਚਾਹੀਦਾ। ਸੋਸ਼ਲ ਪੁਲਿਸਿੰਗ ਵੀ ਇਹਦੇ ਉੱਤੇ ਹੋਣੀ ਸ਼ੁਰੂ ਹੋ ਗਈ ਹੈ ਔਰ ਖਾਸ ਤੌਰ ਤੇ ਜਦੋਂ ਦਾ kamal kaur bhabhi ਉਰਫ ਕੰਚਨ ਕੁਮਾਰੀ ਦਾ ਕਤਲ ਹੋਇਆ, ਉਹਦੇ ਤੋਂ ਬਾਅਦ ਇਹ ਚਰਚਾ ਹੋਰ ਵੀ ਤਿੱਖੇ ਸੁਰ ਦੇ ਵਿੱਚ ਹੋਣੀ ਸ਼ੁਰੂ ਹੋ ਗਈ। ਈਵਨ ਕਿ social media ਦੇ ਉੱਤੇ ਦੋ ਹਿੱਸਿਆਂ 'ਚ ਲੋਕ ਵੰਡੇ ਗਏ ਨੇ। ਕੁਝ ਕਹਿੰਦੇ ਆ ਠੀਕ ਹੋ ਰਿਹਾ, ਕੁਝ ਕਹਿੰਦੇ ਗਲਤ ਹੋ ਰਿਹਾ। ਕੰਟੈਂਟ ਕਿਹੋ ਜਿਹਾ ਹੋਣਾ ਚਾਹੀਦਾ? ਔਰ ਇਸ ਸਭ ਦੇ ਵਿੱਚ ਜਦੋਂ ਇਹੋ ਜਿਹੇ ਕੰਟੈਂਟ ਕ੍ਰੀਏਟਰ ਇਹ ਗੱਲ ਦਾਅਵਾ ਕਰਦੇ ਆ ਕਿ ਭਾਈ ਤੁਸੀਂ ਸਾਨੂੰ ਰੋਕਦੇ ਹੋ ਆ ਕੁਝ ਕਰਨ ਤੋਂ, ਸਾਡਾ ਤਾਂ ਰੋਟੀ ਪਾਣੀ ਇਹਦੇ ਤੋਂ ਚੱਲਦਾ, ਅਸੀਂ ਤਾਂ ਆਪਣਾ ਟੱਬਰ ਹੀ ਇਹਦੇ ਨਾਲ ਪਾਲਦੇ ਆ, ਉਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿ ਇਹ social media ਇੰਨੀ ਕੁ ਕਮਾਈ ਦਿੰਦਾ ਆ ਕਿ ਉਹਨਾਂ ਦਾ ਘਰ ਇਹਦੇ ਨਾਲ ਚੱਲਦਾ ਤੇ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਕਰ ਰਹੇ, ਜਾਂ ਫਿਰ ਕੀ ਇਹ ਜਿਹੜਾ ਕੰਟੈਂਟ ਆ ਜਿਹਨੂੰ ਵਲਗਰ ਕਿਹਾ ਜਾ ਰਿਹਾ, ਜਿਹਨੂੰ ਅਸ਼ਲੀਲ ਕਿਹਾ ਜਾ ਰਿਹਾ, ਉਹ ਕੰਟੈਂਟ ਬਹੁਤਾ ਕਮਾਈ ਕਰਨ ਵਾਲਾ ਸੌਦਾ ਬਣਦਾ ਹੈ social media ਦੇ ਉੱਤੇ? ਆਪਾਂ ਇਹਨਾਂ ਨੁਕਤਿਆਂ ਨੂੰ ਥੋੜਾ ਜਿਹਾ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਨਾਲ ਦੀ ਨਾਲ ਇਹ ਵੀ ਗੱਲ ਕਰਨੀ ਹੈ ਕਿ ਕੀ ਚੰਗਾ ਕੰਟੈਂਟ ਕ੍ਰੀਏਟ ਕਰਕੇ ਵੀ ਕਮਾਈ ਕੀਤੀ ਜਾ ਸਕਦੀ ਜਾਂ ਆਖਰੀ ਸਾਧਨ ਇਹ social media ਦੇ ਉੱਤੇ ਇਹੀ ਬਚਦਾ ਕਿ ਤੁਸੀਂ ਜੇ ਉਂਝ ਨਹੀਂ ਤੁਹਾਡੀ ਵੀਡੀਓ ਚੱਲਦੀ, ਨਹੀਂ ਕਮਾਈ ਹੁੰਦੀ, ਤਾਂ ਫਿਰ ਇਸ ਵਾਲੇ ਪਾਸੇ ਵਲਗਰ ਕੰਟੈਂਟ ਪਾ ਕੇ ਤੁਸੀਂ ਅੱਗੇ ਵਧ ਜਾਓ। ਆਪਾਂ ਇਸ ਬਾਬਤ ਥੋੜੀ ਜਿਹੀ ਡਿਟੇਲਡ ਗੱਲ ਕਰਾਂਗੇ ਔਰ ਗੱਲਬਾਤ ਕਰਨ ਲਈ ਮੇਰੇ ਨਾਲ ਗੁਰਜੀਤ ਸਿੰਘ kahlon ਹੋਰੀ ਮੌਜੂਦ ਰਹਿਣਗੇ, ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਨੇ, social media influencer ਵੀ ਹੈਗੇ ਨੇ ਔਰ ਐਲਗੋਰਿਦਮ ਕੀ ਕਹਿੰਦੀ ਆ social media ਦੀ, ਉਹਨੂੰ ਹਮੇਸ਼ਾ ਉਹਦੀ ਨਬਜ਼ ਨੂੰ ਚੰਗੇ ਤਰੀਕੇ ਨਾਲ ਜਾਣਦੇ ਨੇ। ਕੀ ਕੀਤਾ ਜਾ ਸਕਦਾ ਹੈ, ਕੀ ਹੋ ਰਿਹਾ ਤੇ ਕਿੱਦਾਂ ਦੀਆਂ ਸੰਭਾਵਨਾਵਾਂ ਬਣ ਸਕਦੀਆਂ ਨੇ, ਇਹਨਾਂ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਆ। ਸਭ ਤੋਂ ਪਹਿਲਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ। ਗੁਰਜੀਤ ਸਿੰਘ kahlon ਜੀ, ਜੀ ਆਇਆਂ TV Punjab ਤੇ।
Thank you ਜੀ।
kahlon ਸਾਹਿਬ, ਚਰਚਾ ਖੂਬ ਹੋ ਰਹੀ ਹੈ, ਖਾਸ ਤੌਰ ਤੇ kamal kaur bhabhi ਜਾਂ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ, ਕਿ social media ਦੇ ਉੱਤੇ ਕੀ ਪੋਸਟ ਕੀਤਾ ਜਾਣਾ ਤੇ ਕੀ ਨਹੀਂ ਪੋਸਟ ਕੀਤਾ ਜਾਣਾ, ਕਿਹੜਾ ਪੋਸਟ ਕੀਤਾ ਹੋਇਆ ਵੀਡੀਓ ਸਾਨੂੰ ਸੋਸ਼ਲੀ ਜਿਹੜਾ ਉਹ ਇੰਬੈਰਸ ਕਰਦਾ ਆ। ਉਹਨਾਂ ਨੂੰ ਕਰੇ ਭਾਵੇਂ ਨਾ ਕਰੇ ਜਿਹੜੇ ਪਾਉਂਦੇ ਆ ਵੀਡੀਓ, ਪਰ ਦੇਖਣ ਵਾਲੇ ਕੁਝ ਕੁ ਲੋਕ ਕਹਿੰਦੇ ਜੀ ਅਸੀਂ ਅੰਬੈਰਸ ਹੁੰਦੇ ਆ, ਸਾਡੀ ਸੁਸਾਇਟੀ ਇਹਦੇ ਤੋਂ ਚੰਗੀ ਸੇਧ ਨਹੀਂ ਲੈਂਦੀ। ਤੇ ਉਹ ਸਭ ਤੋਂ ਬਾਅਦ ਇਹ ਚਰਚਾ ਬਹੁਤੀ ਹੋ ਗਈ ਹੈ। ਇੱਕ ਕਤਲ ਵੀ ਇੱਥੋਂ ਤੱਕ ਹੋ ਗਿਆ ਔਰ ਕਤਲ ਵੀ ਹੋਇਆ, ਕਤਲ ਤੋਂ ਬਾਅਦ ਥ੍ਰੈਟ ਵੀ ਕਈ social media ਇਨਫਲੂਐਂਸਰਸ ਜਿਹੜੇ ਕਹਿੰਦੇ ਆ ਸਾਨੂੰ ਆ ਰਹੇ ਨੇ ਕਿ ਅਸੀਂ ਆਹ ਵੀਡੀਓ ਹਟਾ ਦਈਏ, ਅਸੀਂ ਆਹ ਨਾ ਕਰੀਏ, ਅਸੀਂ ਉਹ ਨਾ ਕਰ ਦਈਏ। ਉਹ ਕਹਿੰਦੇ ਜੀ ਸਾਡਾ ਘਰ ਇਸ ਆਸਰੇ ਚੱਲਦਾ ਆ ਕਿ ਅਸੀਂ ਇਹ ਕੰਮ ਨਾ ਕਰੀਏ ਤੇ ਸਾਡਾ ਘਰ ਨਹੀਂ ਚੱਲਦਾ। ਪਹਿਲਾਂ ਤਾਂ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਕੀ social media ਘਰ ਚਲਾਉਂਦਾ ਆ, ਕੀ ਇਹੀ ਕੰਟੈਂਟ ਨਾਲ ਘਰ ਚੱਲਦਾ ਆ ਜਾਂ ਇਹਦੇ ਪੈਰਲਲ ਕੁਝ ਹੋਰ ਸਾਧਨ ਜਾਂ ਹੋਰ ਕੰਟੈਂਟ ਵੀ ਹੈਗਾ ਜਿਹਦੇ ਨਾਲ ਤੁਸੀਂ ਆਪਣਾ ਘਰ ਚਲਾ ਸਕਦੇ ਹੋ? ਜਿਹੜੀ ਪਹਿਲੀ ਗੱਲ ਜਿਹੜੀ ਆ ਮੈਨੂੰ ਲੱਗਦਾ ਕਹੀ ਜਾਂਦੀ ਹੈ ਕਿ ਇਹਦੇ ਤੋਂ ਬਿਨਾਂ ਸਾਡਾ ਘਰ ਨਹੀਂ ਚੱਲਦਾ।
ਸਭ ਤੋਂ ਪਹਿਲਾਂ ਜਿਹੜਾ ਆਪਾਂ ਗੱਲ ਕਰਦੇ ਹਾਂ, social media 'ਚ ਬੜੇ ਲੋਕੀ ਦਾਅਵੇ ਕਰ ਰਹੇ ਆ। ਜਦ ਦਾ ਕੇਸ ਹੋਇਆ ਹਨਾ, ਤਾਂ ਹਰ ਬੰਦਾ ਦਾਅਵਾ ਕਰ ਰਿਹਾ ਕਿ social media 'ਤੋਂ ਸਾਨੂੰ ਬਹੁਤ ਜ਼ਿਆਦਾ ਕਮਾਈ ਹੁੰਦੀ ਆ। ਜਸਵੀਰ ਜੀ, ਤੁਹਾਡਾ ਵੀ ਚੈਨਲ ਆ, ਮੈਂ ਦੇਖਦਾ 1.5 ਮਿਲੀਅਨ ਆਲਮੋਸਟ ਉਹਦੇ ਸਬਸਕ੍ਰਾਈਬਰ ਉਹਦੇ ਵੀ ਹੈਗੇ ਆ। ਅਪਰੋਕਸ ਤੇ social media ਤੇ ਮੇਰੇ 3 ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਮੇਰੇ ਕੋਲ ਵੀ ਹੈਗੇ ਆ। ਸਾਨੂੰ ਆਹ ਪਤਾ ਹੈ ਕਿ social media ਸਾਨੂੰ ਪੈਸੇ ਕਿੰਨੇ ਦਿੰਦਾ। ਸਭ ਤੋਂ ਵੱਡੀ ਚੀਜ਼ ਆ, ਸਭ ਤੋਂ ਜ਼ਿਆਦਾ ਕੰਟੈਂਟ, ਅਗਰ ਮੈਂ kamal kaur bhabhi ਦਾ ਜਿਹੜਾ ਮੈਂ ਕੰਟੈਂਟ ਦੇਖ ਰਿਹਾ ਸੀ, ਉਹਨਾਂ ਦਾ ਪੇਜ ਮੈਂ ਫੋਲੋ ਕਰ ਰਿਹਾ ਸੀ, ਕਿ ਦੇਖ ਰਿਹਾ ਸੀ ਕਿ ਆਖਿਰ ਇੰਨੀ ਜਨਤਾ ਲੱਗੀ ਪਈ ਆ ਹੈ ਕੀ। ਤੇ ਉਹਨੇ ਜਿਹੜੇ ਮੇਰੇ ਜਿੰਨਾ ਵੀ ਦੇਖਿਆ, ਪਹਿਲੀ ਗੱਲ ਤੇ ਜ਼ਿਆਦਾਤਰ ਉਹਨਾਂ ਦਾ ਜਿਹੜਾ ਕੰਟੈਂਟ ਉਹ ਸਾਰਾ ਇੰਸਟਾਗ੍ਰਾਮ ਤੇ ਆ। ਤੇ ਤੁਸੀਂ ਕਿਹੜੀ ਕੋਈ ਬੁੱਕ ਖੋਲ ਕੇ ਦੇਖ ਲਓ, ਇੰਸਟਾਗ੍ਰਾਮ ਕੋਈ ਵੀ ਪੈਸੇ ਨਹੀਂ ਦਿੰਦਾ ਤੁਹਾਨੂੰ ਕੰਟੈਂਟ ਬਣਾਉਣ ਦੇ, ਠੀਕ ਆ। ਤੇ ਫਿਰ ਆਹ ਦਾਅਵਾ ਤੇ ਬਿਲਕੁਲ ਗਲਤ ਆ ਕਿ ਸਾਨੂੰ social media ਤੋਂ ਪੈਸੇ ਮਿਲਨੇ, ਕਿਉਂਕਿ YouTube 'ਚ ਇਹੋ ਜਿਹਾ ਕੰਟੈਂਟ ਚੱਲਦਾ ਨਹੀਂ, ਸਿਰਫ ਇੰਸਟਾਗ੍ਰਾਮ ਤੇ ਇਹੋ ਜਿਹਾ ਕੰਟੈਂਟ ਚੱਲਦਾ। ਤਾਂ ਇੰਸਟਾਗ੍ਰਾਮ ਕਦੀ ਵੀ ਆਪਣੇ ਕ੍ਰੀਏਟਰ ਨੂੰ ਕੋਈ ਰੁਪਈਆ ਨਹੀਂ ਦਿੰਦਾ। ਅਗਰ ਕੋਈ ਕ੍ਰੀਏਟਰ ਹੁੰਦਾ, ਉਹ ਪੈਸੇ ਕਮਾਉਂਦਾ ਤਾਂ ਉਹ ਪ੍ਰੋਡਕਟ ਤੋਂ ਕਮਾਉਂਦਾ। ਅਗਰ ਕਿਸੇ ਨੇ ਸਪਾਂਸਰ ਕਰਤਾ, ਕਿਸੇ ਕੰਪਨੀ ਨੇ ਸਪਾਂਸਰ ਕਰਤਾ ਹੈ ਕਿ ਸਾਡਾ ਪ੍ਰੋਡਕਟ ਤੁਸੀਂ ਐਫੀਲੀਏਟ ਮਾਰਕੀਟ ਕਰ ਲਓ, ਕੋਈ ਲਿੰਕ ਦੇ ਕੇ ਪੈਸੇ ਕਮਾ ਲਓ, ਜਾਂ ਤੁਸੀਂ ਤੁਹਾਨੂੰ ਆਪਾਂ ਦੇ ਰਹੇ ਹਾਂ ਕੁਝ ਮਨੀ 30, 40, 50,000 ਰੁਪੀਸ ਕਿ ਤੁਸੀਂ ਸਾਡੇ ਰਿਲੇਟਡ ਤੁਸੀਂ ਇਹੋ ਜਿਹੀ ਵੀਡੀਓ ਬਣਾਓ ਜਿਹੜਾ ਸਾਡੇ ਪ੍ਰੋਡਕਟ ਨੂੰ ਥੋੜਾ ਸੇਲਿੰਗ ਨੂੰ ਬੈਨੀਫਿਟ ਹੋ ਜੇ, ਤਾਂ ਉੱਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਅਗਰ ਕੋਈ ਆ ਜਾ ਕੇ ਦਾਅਵਾ ਕਰਦੇ ਮੇਰੇ ਸਾਹਮਣੇ ਕਿ ਮੈਨੂੰ ਇੰਸਟਾਗ੍ਰਾਮ ਨੇ ਪੈਸੇ ਦਿੱਤੇ, ਤੇ ਉਹ ਕੋਈ ਪੋਸਿਬਿਲਿਟੀ ਨਹੀਂ ਹੈਗੀ। ਮਾੜਾ ਮੋਟਾ ਇੱਕ ਅੱਧੀ ਪੈਨੀ ਜਾਂ ਇੱਕ ਅੱਧਾ ਡਾਲਰ ਕਿਥੋਂ ਮਿਲ ਜੇ ਤੇ ਮਿਲ ਜਾਵੇ ਨਾ, ਇੰਸਟਾਗ੍ਰਾਮ ਕੋਈ ਵੀ ਪੈਸੇ ਨਹੀਂ ਦਿੰਦਾ। ਤੇ ਅਗਰ ਕੋਈ ਆਹ ਦਾਅਵਾ ਕਰਦਾ ਕਿ ਉਹ ਤਾਂ ਸਾਡਾ ਘਰ ਚੱਲਦਾ, ਤੇ ਆਹ ਬਿਲਕੁਲ ਗਲਤ ਦਾਅਵਾ ਹੈ।
ਇਹ ਵੀ ਤਾਂ ਹੋ ਸਕਦਾ ਕਿ kahlon ਸਾਹਿਬ ਕਿ ਇੰਸਟਾਗ੍ਰਾਮ ਤੁਹਾਡੀ ਜਿਹੜਾ ਆ ਉਹ ਪ੍ਰਸਿੱਧੀ ਦਾ ਸਬੱਬ ਬਣੇ, ਉਹ ਪ੍ਰਸਿੱਧੀ ਤੁਸੀਂ YouTube ਤੇ ਜਾ ਕੇ, ਤੁਸੀਂ ਉਹ Facebook ਤੇ ਜਾ ਕੇ ਉਹਨੂੰ ਕੈਸ਼ ਕਰੋ। ਇੱਦਾਂ ਵੀ ਤਾਂ ਸਾਧਨ ਹੋ ਸਕਦਾ ਕਿ ਇੰਸਟਾਗ੍ਰਾਮ ਤੁਹਾਨੂੰ ਪਪੂਲਰ ਕਰਦਾ ਤੇ ਉਹੀ ਪਪੂਲੈਰਿਟੀ ਤੁਸੀਂ ਇੱਧਰੋਂ ਆਣ ਕੇ ਕੈਸ਼ ਕਰਦੇ ਹੋ।
ਇੰਸਟਾਗ੍ਰਾਮ ਬਿਲਕੁਲ ਤੁਹਾਨੂੰ ਪਪੂਲਰ ਕਰਦਾ ਹੈ, YouTube ਤੁਹਾਨੂੰ ਪਪੂਲਰ ਕਰਦਾ ਹੈ, ਲੇਕਿਨ ਜਿਹੜੇ ਕ੍ਰੀਏਟਰ ਹੈਗੇ ਆ ਉਹਨਾਂ ਦੇ ਪੈਸੇ ਕਮਾਉਣ ਦੇ ਤਰੀਕੇ ਡਿਫਰੈਂਟ ਆ। ਅਗਰ ਉਹ ਅੱਜ 1 ਕਰੋੜ ਰੁਪਏ ਕੋਈ ਵੀ ਕ੍ਰੀਏਟਰ ਕਮਾ ਰਿਹਾ ਤਾਂ ਸਿਰਫ 10% ਉਹਨੂੰ social media ਤੋਂ ਆਉਂਦਾ, 90% ਉਹਦੇ ਅਲੱਗ ਵੇ ਆ। ਜਾਂ ਤਾਂ ਐਫੀਲੀਏਟ ਮਾਰਕੀਟਿੰਗ ਤੋਂ ਕਮਾਉਂਦਾ ਹੈ, ਜਾਂ ਕਿਸੇ ਪ੍ਰੋਡਕਟ ਨਾਲ ਟਾਈ ਅਪ ਕਰਕੇ ਕਮਾਉਂਦਾ, ਜਾਂ ਉਹਨਾਂ ਨੂੰ ਕੰਪਨੀ ਪੇਮੈਂਟ ਦਿੰਦੀ ਹੈ ਕਿ ਸਾਡਾ ਤੁਸੀਂ ਵਿੱਚ ਐਡ ਚਲਾਓ ਜਾਂ ਤੁਸੀਂ ਵਿੱਚ ਸਾਡੀ ਪ੍ਰਮੋਸ਼ਨ ਕਰੋ, ਉਹਦੇ ਬੇਸ ਤੇ ਉਹਨੂੰ ਪੈਸਾ ਮਿਲਦਾ ਹੈ। ਜ਼ਿਆਦਾਤਰ ਹੁਣ ਸਾਡੇ ਵਰਗੇ ਜਿਹੜੇ ਕ੍ਰੀਏਟਰ ਹੈਗੇ ਆ, ਅਸੀਂ ਕੀ ਕਰਦੇ ਆ, ਲੋਕਾਂ ਨੂੰ ਟ੍ਰੇਨਡ ਕਰਦੇ ਆ, ਸਾਨੂੰ ਉਹਨਾਂ ਟ੍ਰੇਨਿੰਗ ਤੋਂ ਪੈਸੇ ਆਉਂਦੇ ਆ, ਕਾਰਪੋਰੇਟ ਟ੍ਰੇਨਿੰਗ ਤੋਂ ਸਾਨੂੰ ਪੈਸੇ ਆਉਂਦੇ ਆ, ਸਾਡੇ ਕੋਰਸਸ ਲੋਕੀ ਲੈਂਦੇ ਉੱਤੇ ਸਾਨੂੰ ਪੈਸੇ ਆਉਂਦੇ ਆ। ਲੇਕਿਨ ਜਿਹੜਾ ਡਾਂਸ ਵਾਲਾ ਜਿਹੜਾ ਕੰਟੈਂਟ ਹੈਗਾ, ਇਹ ਤੇ ਪ੍ਰੋਬਲਮ ਆ ਹੈਗੀ ਕਿ ਇਹਨਾਂ ਨੇ ਕਿਸੇ ਨੂੰ ਸਿਖਾਉਣਾ ਕੀ ਆ? ਡਾਂਸ ਨਾ ਕਿਸੇ ਨੇ ਸਿੱਖਣਾ, ਨਾ ਉਹਦੇ ਕਿਸੇ ਨੇ ਪੈਸੇ ਦੇਣੇ ਆ। ਅਗਰ ਕਿਸੇ ਨੇ ਆਪਣਾ ਪ੍ਰੋਡਕਟ ਲਾਂਚ ਕਰਾਉਣਾ ਤਾਂ ਜਿਹੜੇ ਬਿਜ਼ਨਸਮੈਨਾਂ ਨੂੰ ਆਹ ਨਹੀਂ ਪਤਾ ਕਿ ਕਿਹੜੇ ਕ੍ਰੀਏਟਰ ਤੋਂ ਕਿਹੜਾ ਕੰਮ ਕਰਾਉਣਾ ਹੈ। ਹੁਣ ਸਪੋਜ਼ ਮੈਂ ਫਾਈਨੈਂਸ ਦੀ ਗੱਲ ਕਰਦਾ, ਅਗਰ ਕਿਸੇ ਨੇ ਫਾਈਨੈਂਸ ਦੀ ਐਪ ਵੇਚਣੀ ਹੋਵੇ, HDFC bank ਨੇ ਕੋਈ ਪ੍ਰੋਡਕਟ ਵੇਚਣਾ ਹੋਵੇ, ਕੋਈ FD ਵੇਚਣੀ ਹੋਵੇ ਜਾਂ ਕੋਈ ਮਿਊਚੁਅਲ ਫੰਡ ਵੇਚਣਾ ਹੋਵੇ, ਤੇ ਉਹ ਕਿਸੇ ਫਾਈਨੈਂਸ਼ੀਅਲ ਕ੍ਰੀਏਟਰ ਨੂੰ ਫੜਨਗੇ। ਅਗਰ ਕਿਸੇ ਜਿਮ ਦਾ ਬਾਡੀ ਪਾਊਡਰ ਵੇਚਣਾ ਤਾਂ ਕਿਸੇ ਕੋਚ ਦਾ ਪੇਜ ਫੋਲੋ ਕਰੂਗਾ, ਉਹਨੂੰ ਕਹੂਗਾ ਜੀ ਲੋਕਾਂ ਨੂੰ ਸਲਾਹ ਦਿਓ ਜੀ ਕਿ ਆਹ ਪਾਊਡਰ ਪਾ ਕੇ ਨਾ ਤੁਹਾਡੀ ਬਾਡੀ ਬਣ ਜਾਣੀ ਆ। ਲੇਕਿਨ ਆਹ ਜਿਹੜੇ ਡਾਂਸ ਕ੍ਰੀਏਟਰ ਆ, ਮੈਨੂੰ ਅੱਜ ਤੱਕ ਸਮਝ ਨਹੀਂ ਆਇਆ ਇਹਨਾਂ ਨੇ ਕਿਹੜੇ ਪ੍ਰੋਡਕਟ ਸੇਲ ਕਰਨੇ ਆ ਤੇ ਇਹਨਾਂ ਨੂੰ ਕਿਹੜਾ ਵੀ ਤਰੀਕੇ ਨਾਲ ਪੈਸੇ ਬਣਦੇ ਆ। ਤੇ ਆਹ ਕੋਈ ਹੁਣ ਤੱਕ ਮੇਰੇ ਕੈਲਕੂਲੇਸ਼ਨ 'ਚ ਨਹੀਂ ਬੈਠਿਆ, ਕਿਉਂਕਿ ਮੈਂ ਤਾਂ ਬਹੁਤ ਫਾਈਨੈਂਸ ਨੂੰ ਪੜ੍ਹਦਾ ਸਮਝਦਾ, ਲੇਕਿਨ ਆਹ ਜਿਹੜਾ ਲੌਜਿਕ ਚੱਲਦਾ ਹੈ ਕਿ ਆਪਾਂ ਸਿਰਫ ਪੈਸੇ ਬਣਾ ਰਹੇ ਕਿ ਸਾਨੂੰ ਪੈਸੇ ਆਣੇ ਆ, ਤੇ ਇੱਧਰ ਪੈਸੇ ਦਾ ਤਾਂ ਕੋਈ ਮੋੜ ਨਹੀਂ ਮਿਲਦਾ। ਹੋ ਸਕਦਾ ਤੁਸੀਂ ਇੱਥੋਂ ਕ੍ਰੀਏਟ ਕਰਕੇ ਕੁਝ ਹੋਰ ਦੂਜੇ ਬੈਨੀਫਿਟ ਚੱਕ ਸਕਦੇ ਹੋ, ਉਹ ਡਿਫਰੈਂਟ ਗੱਲ ਆ।
ਇੱਕ ਇਹਦੇ ਵਿੱਚ kahlon ਸਾਹਿਬ ਇਹ ਵੀ ਹੈ ਕਿ ਜਦੋਂ kamal kaur bhabhi, ਕਿਉਂਕਿ ਗੱਲ ਆਪਾਂ ਇੱਥੋਂ ਹੀ ਸ਼ੁਰੂ ਕੀਤੀ ਸੀਗੀ, ਜਦੋਂ kamal kaur bhabhi ਹੋਰਾਂ ਨੂੰ ਜਿਹੜਾ ਆ ਉਹ ਸੱਦਿਆ ਜਾਂਦਾ, ਕਾਹਦੇ ਲਈ ਸੱਦਿਆ ਜਾਂਦਾ? ਕਹਿੰਦੇ ਜੀ ਗੱਡੀਆਂ ਦੀ ਪ੍ਰਮੋਸ਼ਨ ਕਰਨੀ ਆ ਤੇ ਉਹਦੇ ਬਦਲੇ ਦੇ ਵਿੱਚ ਤੁਹਾਡੀ ਗੱਡੀ ਜਿਹੜੀ ਆ ਉਹ ਉਹਦੀ ਰਿਪੇਅਰ ਜਾਂ ਮੋਡੀਫਾਈ ਕਰਨ ਦੀ, ਇਹੀ ਚਰਚਾਵਾਂ ਹੁਣ ਕੇਸ ਦੇ ਵਿੱਚੋਂ ਨਿਕਲ ਕੇ ਆ ਰਹੀਆਂ ਨੇ ਕਿ ਉਹ ਚੀਜ਼ਾਂ ਕਰ ਦਿੱਤੀਆਂ ਜਾਣਗੀਆਂ। ਔਰ ਉਹਦੇ ਤੋਂ ਪਹਿਲਾਂ ਵੀ ਪ੍ਰਮੋਸ਼ਨ ਲਈ ਸੱਦਿਆ ਜਾਂਦਾ। ਕੁਝ ਉਹ ਦੀਪਿਕਾ ਲੂਥਰਾ ਨਾਮ ਦੀ ਜਿਹੜੀ ਕੁੜੀ ਹੈ, ਉਹ ਵੀ ਇਨਫਲੂਐਂਸਰ ਹੈਗੀ ਹੈ, ਉਹਨੂੰ ਵੀ ਪ੍ਰਮੋਸ਼ਨਾਂ ਲਈ ਜਿਹੜਾ ਉਹ ਸੱਦਿਆ ਜਾਂਦਾ ਕਿ ਕਿਤੇ ਕੋਈ ਜਿਹੜਾ ਹੈਗੀ ਆ ਫੈਕਟਰੀ ਹੈਗੀ ਆ, ਕਾਰਪੈਂਟਰ ਦਾ ਕੰਮ ਹੈਗਾ ਕਿਸੇ ਦਾ, ਕਿਸੇ ਦਾ ਜਿਹੜਾ ਆ ਉਹ ਫਰਨੀਚਰ ਦਾ ਕੰਮ ਹੈਗਾ, ਕਿਸੇ ਦਾ ਕੁਛ ਹੈਗਾ, ਕੱਪੜਿਆਂ ਦਾ ਕੰਮ ਹੈਗਾ, ਕਿਸੇ ਦੀ ਕੋਈ ਰੇਹੜੀ ਹੈਗੀ ਆ, ਉਹ ਵੀ ਉਹ ਆਪਣੀ ਪ੍ਰਮੋਸ਼ਨ ਕਰਵਾਉਂਦਾ। ਕਿੰਨੀ ਕੁ ਉਹਦੇ ਵਿੱਚ ਕਮਾਈ ਹੁੰਦੀ ਹੋਏਗੀ ਆਪਾਂ ਨਹੀਂ ਜਾਣਦੇ, ਤੁਹਾਨੂੰ ਜ਼ਿਆਦਾ ਬਿਹਤਰ ਪਤਾ ਹੋਊਗਾ ਕਿ ਆਪਾਂ ਇਹ ਵੀ ਜਾਣ ਸਕਦੇ ਕਿ ਜਿੰਨਾ ਕੁ ਕਿਸੇ ਦਾ ਬਿਜ਼ਨਸ ਹੋਏਗਾ ਓਨਾ ਕੁ ਪੈਸਾ ਆਪਣੀ ਪ੍ਰਮੋਸ਼ਨ ਦੇ ਉੱਤੇ ਖਰਚ ਕਰਦਾ ਹੋਏਗਾ ਤੇ ਉਹ ਉਹਦੇ ਤੋਂ ਜਿੰਨੀ ਹੋ ਸਕਦੀ ਓਨੀ ਕਮਾਈ ਕਰਦੇ ਆ। ਪਰ ਕੀ ਅੰਤਿਮ ਸਾਧਨ ਇਹੀ ਹੈ? ਉਹ ਕਮਾਈ ਕਰੋ, ਆਪਾਂ ਕਿਸੇ ਦੇ ਕਮਾਈ ਕਰਨ ਤੋਂ ਗੁਰੇ ਜਾਂ ਇਤਰਾਜ਼ ਨਹੀਂ ਕਰ ਸਕਦੇ, ਪਰ ਕੀ ਉਹ ਕੰਟੈਂਟ ਜਿਹਨੂੰ ਅਸ਼ਲੀਲ ਕਿਹਾ ਜਾਂਦਾ, ਉਹ ਕੰਟੈਂਟ ਜਿਹਨੂੰ ਵਲਗਰ ਕਿਹਾ ਜਾਂਦਾ, ਉਹੀ ਇੱਕ ਆਖਰੀ ਸਾਧਨ ਬਣਦਾ ਆ ਆਪਣੇ ਆਪ ਨੂੰ ਪ੍ਰਸਿੱਧ ਕਰਨ ਦਾ, ਜਾਂ ਉਹ ਸਿਰਫ ਪ੍ਰਸਿੱਧੀ ਦਾ ਸਾਧਨ ਆ? ਪੈਸੇ ਆਪਾਂ ਪ੍ਰਮੋਸ਼ਨ ਤੋਂ ਕਮਾਉਂਦੇ ਆ।
ਸਭ ਤੋਂ ਪਹਿਲਾਂ ਜਿਹੜਾ ਵੀ ਬਿਜ਼ਨਸਮੈਨ ਆ, ਉਹਨੂੰ ਤੇ ਉਹਨਾਂ ਨੂੰ ਦੇਖਿਆ ਕਿ ਆ ਇੱਕ ਕ੍ਰੀਏਟਰ ਹੈਗੀ ਆ, ਡਾਂਸ ਕਰਦੀ ਆ, ਇਹਦੇ 2 ਲੱਖ ਫੋਲੋਵਰ ਹਾਇਰ ਕਰ ਲੈਂਦੇ ਆ, 50-60 ਹਜ਼ਾਰ ਉਹਨੂੰ ਦਿੰਨੇ ਆ, ਇਹਦੇ ਸਾਡੇ ਵਾਸਤੇ ਰੀਲ ਬਣਾਊਗੀ ਤੇ ਸਾਡੀ ਪ੍ਰਮੋਸ਼ਨ ਹੋ ਜੂਗੀ। ਲੇਕਿਨ ਇਹ ਤੋਂ ਸਭ ਤੋਂ ਵੱਡੀ ਪ੍ਰੋਬਲਮ ਕੀ ਹੈਗੀ, ਉਹਦੇ ਜਿਹੜੇ ਫੋਲੋਵਰ ਆ ਆਲ ਓਵਰ ਵਰਲਡ ਹੋ ਸਕਦੇ ਆ, ਉਹ ਨਹੀਂ ਹੈ ਕਿ ਤੁਹਾਡੇ ਸ਼ਹਿਰ ਦੇ ਆ। ਹੁਣ ਤੁਸੀਂ ਗੋਲ ਗੱਪੇ ਟਿੱਕੀ ਨੂੰ ਵੀ ਦੇਖਿਆ ਉਹਦੇ ਪ੍ਰਮੋਸ਼ਨ, ਜਾਂ ਕਿਸੇ ਨੇ ਗੱਡੀ ਦੀ ਰਿਪੇਅਰਿੰਗ ਵਾਲਾ, ਤੁਹਾਡਾ ਤੇ ਹੁਣ ਸਭ ਤੋਂ ਜਲੰਧਰ ਤੁਹਾਡਾ ਸ਼ੋਰੂਮ ਹੈਗਾ, ਤੁਸੀਂ ਇਹੋ ਜਿਹੇ ਕ੍ਰੀਏਟਰ ਨੂੰ ਬੁਲਾ ਲਿਆ, ਉਹਦੇ ਜਿਹੜੇ ਫੋਲੋਵਰ ਆ ਉਹ ਦੇਖ ਰਹੇ ਆ ਯੂਪੀ ਬਿਹਾਰ ਕੋਈ ਬੈਠਾ ਹੋਇਆ, ਜ਼ਿਆਦਾਤਰ ਜਿਹੜਾ ਦੇਖਣ ਵਾਲੇ ਇਹਨਾਂ ਦੇ ਕੰਟੈਂਟ ਹੈਗੇ ਯੂਪੀ ਬਿਹਾਰ ਬਾਹਰ ਦੇ ਬੰਦੇ, ਉਹਨਾਂ ਨੇ ਤਾਂ ਗੱਡੀ ਠੀਕ ਕਰਾਉਣਾ ਨਹੀਂ।
ਜੀ
ਮੁਸ਼ਕਿਲ ਪਰਸੈਂਟ ਹੋ ਸਕਦਾ ਉਹ ਸ਼ਹਿਰ ਦੇ ਬੰਦੇ ਹੋਣ, ਉਹ ਵੀ ਦੋ ਦੋ ਵਾਰੀ ਚਾਰ ਵਾਰੀ ਉਹਨਾਂ ਨੇ ਐਡ ਦੇਖਣੀ, ਉਸ ਤੋਂ ਬਾਅਦ ਭੁੱਲ ਜਾਣਾ। ਪੈਸੇ ਉਹਨਾਂ ਨੇ 40-50 ਹਜ਼ਾਰ ਰੁਪਏ ਲੈ ਲਏ ਇੱਕ ਰੀਲ ਬਣਾਉਣ ਦੇ। ਉਹੀ ਅਗਰ ਸਮਾਰਟ ਤਰੀਕੇ ਨਾਲ ਇਨਵੈਸਟ ਕਰਨ ਤਾਂ ਉਹਨਾਂ ਨੂੰ ਪਤਾ ਕਿ ਹੁਣ ਪ੍ਰਮੋਸ਼ਨ ਦੇ ਹੋਰ ਵੀ ਬਹੁਤ ਤਰੀਕੇ ਆ ਜਿੱਥੇ ਤਰੀਕੇ ਕਮਾ ਸਕਦੇ ਆ। ਲੇਕਿਨ ਉਹਨਾਂ ਨੂੰ ਆਹ ਥੋੜੀ ਨਹੀਂ ਪਤਾ ਕਰ ਰਹੇ ਆ ਉਸ ਮਾਰਕੀਟ ਆਪਾਂ ਕਿਹੜੀ ਜਗ੍ਹਾ ਲਾ ਕੇ, ROI ਕਹਿੰਦੇ, ਰਿਟਰਨ ਆਫ ਇਨਵੈਸਟਮੈਂਟ।
ਜੀ
ਅਗਰ ਮੈਂ ਅੱਜ ਇੱਕ ਐਡ ਚਲਾਨਾ ਤੇ ਇਸ ਐਡ ਤੋਂ ਬਾਅਦ ਮੈਨੂੰ ਕਿੰਨਾ ਰਿਟਰਨ ਆਇਆ, ਮੈਂ 50,000 ਖਰਚਾ ਕੀਤੇ ਆ ਤੇ ਮੈਂ ਕਿੰਨਾ ਕਸਟਮਰ ਮੇਰੇ ਕੋਲ ਆਇਆ ਹੈ। ਜਿਹੜੀ ਵੱਡੀ ਵੱਡੀ ਕੰਪਨੀਆਂ ਨੇ, ਉਹਨਾਂ ਦੇ ਕਨਸੈਪਟ ਕਲੀਅਰ ਹੁੰਦਾ ਕਿ ਜਦ ਵੀ ਕੋਈ ਐਡ ਚਲਾਣਗੇ, ਉਹ ਅਗਰ ਕਿਸੇ IPL 'ਚ ਉਹਨਾਂ ਨੇ ਐਡ ਚਲਾਣਾ ਜਾਂ ਕਿਤੇ ਵੀ ਚਲਾਣਾ, ਉਹਨਾਂ ਦਾ ਟਾਰਗੇਟ ਆਡੀਅੰਸ ਹੁੰਦੀ ਹੈ ਕਿ ਆਹ ਮੇਰੀ ਟਾਰਗੇਟ ਆਡੀਅੰਸ ਆ, ਇਹਨੂੰ ਮੈਂ ਐਡ ਚਲਾਣਾ ਤੇ ਮੇਰਾ ਇੰਨਾ ਰਿਟਰਨ ਵਾਪਸ ਆਊਗਾ।
ਹੂੰ
ਅਗਰ ਪਹਿਲਾਂ ਉਹਦੇ ਵਾਸਤੇ ਪ੍ਰੋਪਰਲੀ ਮੀਟਿੰਗ ਹੁੰਦੀ ਆ ਕਿ ਅੱਜ ਮੈਂ 20 ਲੱਖ ਰੁਪਏ ਖਰਚਾ ਕੀਤਾ ਇਸ ਐਡ ਉੱਤੇ, ਔਰ ਤੋਂ ਬਾਅਦ ਇਸ 20 ਲੱਖ ਖਰਚਾ ਕਰਨ ਤੋਂ ਬਾਅਦ ਸਾਨੂੰ ਰਿਟਰਨ ਕਿੰਨਾ ਆਇਆ। ਲੇਕਿਨ ਛੋਟਾ ਬਿਜ਼ਨਸਮੈਨ ਆ, ਉਹਨੂੰ ਪੂਰੀ ਕੈਲਕੂਲੇਸ਼ਨ ਸਮਝ ਨਹੀਂ ਆਉਂਦੀ। ਉਹ ਫਿਰ ਇਹ ਕਰਦਾ, ਇਹੋ ਜਿਹੇ ਕ੍ਰੀਏਟਰਾਂ ਨੂੰ ਪੈਸੇ ਦੇ ਕੇ ਉਹਨਾਂ ਕੋਲ ਐਡ ਕਰਾਉਣ ਦੀ ਕੋਸ਼ਿਸ਼ ਕਰਦਾ। ਉਹ ਦੇਖਾ ਦੇਖੀ ਕਿ ਦੂਜੇ ਨੇ ਕਰਾਇਆ, ਚੱਲ ਮੈਂ ਵੀ ਕਰਾਵਾਂ, ਹੋ ਸਕਦਾ ਮੇਰਾ ਬਿਜ਼ਨਸ ਵੱਧ ਜਾਊ।
ਅੱਛਾ, ਇੱਕ ਹੋਰ ਵੀ ਆ ਕਿ ਤੁਸੀਂ ਕਿਹਾ ਕਿ ਜਿਹੜਾ ਇੰਸਟਾ ਕੋਈ ਪੈਸਾ ਨਹੀਂ ਦਿੰਦਾ, YouTube ਤੇ ਇਹ ਕੰਟੈਂਟ ਜਿਹੜਾ ਉਹ ਚੱਲਦਾ ਨਹੀਂ, ਪਰ ਆਪਾਂ ਦੇਖਿਆ ਕਿ ਉਧਰ ਵੀ ਜਿੱਦਾਂ ਵੀ ਹੈ ਕੋਈ ਨਾ ਕੋਈ ਰਾਹ ਲੱਭ ਲਿਆ ਜਾਂਦਾ ਕਿ ਇਦਾਂ ਦੇ ਕੰਟੈਂਟ ਨੂੰ ਜਿਹੜਾ ਚਲਾ ਲਿਆ ਜਾਂਦਾ। ਹੁਣ ਕੋਈ ਇਦਾਂ ਦਾ ਹੈ ਕੋਈ ਸਿਸਟਮ? ਵੈਸੇ ਤਾਂ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ, ਬੜੀਆਂ ਚੀਜ਼ਾਂ ਉਹ ਆਪ ਹੀ ਜੱਜ ਕਰ ਲੈਂਦੀ ਆ, ਦੇਖ ਲੈਂਦੀ ਆ ਕਿ ਕੀ ਠੀਕ ਹੈ ਤੇ ਕੀ ਗਲਤ ਆ। ਉਹ ਕੁਝ ਸੈਕਿੰਡ ਦਾ ਕਿਸੇ ਦਾ ਕਾਪੀਰਾਈਟ ਵੀ ਹੋਵੇ ਤੇ ਝੱਟ AI ਕੱਢ ਕੇ ਮੂਹਰੇ ਰੱਖ ਦਿੰਦੀ ਕਿ ਆਹ ਭਾਈ ਤੁਸੀਂ ਕਿਸੇ ਚੀਜ਼ ਦੀ, ਕਿਸੇ ਕੰਪਨੀ ਦਾ ਚੋਰੀ ਕੀਤਾ ਹੋਇਆ ਮਿਊਜ਼ਿਕ ਜਾਂ ਵੀਡੀਓ ਜਿਹੜਾ ਉਹ ਵਰਤ ਰਹੇ ਹੋ। ਕੀ ਸਰਕਾਰਾਂ ਇਸ ਪਾਸੇ ਵੱਲ ਕੋਈ ਕਦਮ ਵਧਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਕਿਤੇ ਕੋਈ ਸੈਂਸਰ ਜਾਂ ਕੁਝ ਹੋਰ ਇਦਾਂ ਦੇ ਕੰਟੈਂਟ ਦੇ ਉੱਤੇ? ਕਿਉਂਕਿ ਇਸ ਕੰਟੈਂਟ ਨੂੰ ਲੈ ਕੇ ਹੁਣ ਰੌਲਾ ਪੈਣਾ ਸ਼ੁਰੂ ਹੋ ਗਿਆ। ਰੌਲਾ ਕੱਲਾ ਇੰਨਾ ਨਹੀਂ ਹੈ ਕਿ ਮਾੜਾ ਕਿਹਾ ਜਾ ਰਿਹਾ, ਰੌਲਾ ਇੱਥੋਂ ਤੱਕ ਪੈ ਗਿਆ ਕਿ ਹੁਣ ਕਤਲ ਕਰਨ ਤੱਕ ਦੀਆਂ ਨੌਬਤਾਂ ਆ ਗਈਆਂ ਇਸ ਮਾਮਲੇ 'ਚ।
ਹੁਣ ਆਪਣੇ ਪੰਜਾਬ ਦੀ ਗੱਲ ਕਰਦੇ ਨਾ, ਸਾਡਾ ਪੰਜਾਬ ਕਲਚਰ ਵਾਲਾ ਸਟੇਟ ਆ। ਜਿੱਥੇ ਕਲਚਰ ਹੁੰਦਾ, ਉਸ ਕਲਚਰ ਨੂੰ ਨਾ ਬਹੁਤ ਵੈਲਿਊ ਦਿੱਤੀ ਜਾਂਦੀ ਆ। ਮੈਂ ਹੁਣ ਯੂਕੇ 'ਚ ਰਹਿੰਦਾ ਤੇ ਇੰਡੀਆ ਵੀ ਰਹਿੰਦਾ। ਜਦ ਆਪਾਂ ਯੂਕੇ ਰਹਿੰਦੇ ਆ, ਸੌਰੀ, ਜਿਵੇਂ ਆਪਾਂ ਯੂਕੇ ਰਹਿੰਦੇ ਆ, ਇੱਥੇ ਪਾਲਿਸੀ ਆ
ਜੀ,
ਮਿੰਟ, ਮੈਨੂੰ ਲੱਗਦਾ ਕੱਟ ਗਿਆ।
ਨਹੀਂ ਨਹੀਂ, ਚੱਲਦਾ ਪਿਆ, ਚਲੋ ਚਲੋ।
ਤੁਹਾਨੂੰ ਵੀਡੀਓ ਆ ਰਹੀ ਪ੍ਰੋਪਰ?
ਹਾਂਜੀ, ਆ ਰਹੀ ਹੈ।
ਹੈ ਨਾ? ਤੇ ਯੂਕੇ 'ਚ ਤੁਸੀਂ ਯੂਕੇ ਤੇ ਕੈਨੇਡਾ, ਇਹ ਵੱਡੀ ਵੱਡੀ ਜਿਹੜੀ ਕੰਟਰੀਆਂ ਨੇ, ਇੱਥੇ ਕਹਿੰਦੇ ਲੋਕਾਂ ਦੇ ਬੜੇ ਬੜੇ ਖੁੱਲੇ ਤਰੀਕੇ ਨਾਲ ਲੋਕੀ ਰਹਿੰਦੇ। ਔਰ ਤੋਂ ਬਾਅਦ ਵੀ ਇੱਥੇ ਗਵਰਨਮੈਂਟ ਦੀ ਪਾਲਿਸੀਜ਼ ਨੇ, ਉਹ ਪਾਲਿਸੀਜ਼ ਆ ਕਹਿੰਦੀ ਨੇ ਕਿ ਅਗਰ ਤੁਸੀਂ ਆਪਣੀ ਏਜ ਡਿਫਾਈਨ ਨਹੀਂ ਕਰਦੇ, ਤੁਹਾਨੂੰ ਕੋਈ ਵੀ ਕੰਟੈਂਟ ਨਹੀਂ ਦੇਖਣ ਦਾ ਮੌਕਾ ਮਿਲਣਾ। ਸਭ ਤੋਂ ਪਹਿਲਾਂ ਅਗਰ ਓਵਰ 18 ਹੈਗੇ ਹੋ ਤੇ ਔਰ ਤੋਂ ਬਾਅਦ ਜਾ ਕੇ ਤੁਸੀਂ ਜਾ ਕੇ ਆਪਣੀ ਮੋਬਾਈਲ ਕੰਪਨੀ ਨੂੰ ਆਪਣਾ ਡਿਟੇਲ ਦੇਣੀ ਹੈ ਕਿ you are over 18, then you can see this type of content. ਲੇਕਿਨ ਇੰਡੀਆ ਦੇ ਅੰਦਰ, ਇੰਡੀਆ ਜਿਹਨੂੰ ਆਪਾਂ ਕਲਚਰ ਵਾਲੀ ਗੱਲ ਕਹਿੰਦੇ, ਇੱਥੇ ਸਰਕਾਰਾਂ ਨੇ ਕੋਈ ਬੈਨ ਨਹੀਂ ਲਾਇਆ ਹੋਇਆ, ਕੋਈ ਵੀ ਨਿਆਣਾ ਕੋਈ ਵੀ ਫੋਨ ਚੱਕ ਕੇ ਕਿਸੇ ਵੀ ਤਰੀਕੇ ਦਾ ਕੰਟੈਂਟ ਵੇਖ ਸਕਦਾ। ਤੇ ਸਭ ਤੋਂ ਪਹਿਲਾਂ ਸਾਡੀ ਗਵਰਨਮੈਂਟ ਨੂੰ ਅਗਰ ਲੱਗਦਾ ਕਿ ਇੰਨੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਰਹੀ, ਸਭ ਤੋਂ ਪਹਿਲਾਂ ਸਾਡੀ ਗਵਰਨਮੈਂਟ ਇਨਵੋਲਵ ਹੋਣਾ ਚਾਹੀਦਾ। ਇਹੋ ਜਿਹੇ ਕੰਟੈਂਟ ਉੱਤੇ ਇੱਕ ਮਾਰਕਿੰਗ ਲਾਣੀ ਚਾਹੀਦੀ ਹੈ ਕਿ ਇੰਨੀ ਏਜ ਤੋਂ ਥੱਲੇ ਕੋਈ ਬੱਚਾ ਦੇਖ ਨਹੀਂ ਸਕਦਾ, ਅਗਰ ਕਿਸੇ ਨੇ ਦੇਖਣਾ ਤਾਂ ਆਪਣੀ ਪਹਿਲਾਂ ਏਜ ਪ੍ਰੂਫ ਕਰੇ।
ਜੀ, ਇਹ ਇੱਕ ਇਹਦੇ ਵਿੱਚ ਹੋਰ ਵੀ ਹੈ, ਮੈਂ ਮਾਫ ਕਰਨਾ, ਤੁਹਾਡੀ ਗੱਲ ਮੈਂ ਟੋਕ ਦਿੱਤੀ ਹੈ।
ਤੇ ਆ ਸਾਡੀ
ਇੱਕ ਚੀਜ਼ ਹੋਰ ਵੀ ਹੈ ਕਿ ਅੱਜ ਕੱਲ ਮੈਂ ਇਹ ਵੀ ਦੇਖਦਾ ਕਿ social media ਇੱਕ ਇਹੋ ਜਿਹਾ ਜ਼ਰੀਆ ਵੀ ਬਣ ਗਿਆ ਜਿਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸਪੈਸ਼ਲ ਲੋੜਾਂ ਵਾਲੇ ਬੱਚੇ ਹੈਗੇ ਨੇ, ਜਿਹੜੇ ਓਨੇ ਸਮਝਦਾਰ ਨਹੀਂ ਆ, ਉਹਨਾਂ ਦੀ ਜਿਹੜੀ ਆ ਉਹ ਨਾ ਸਮਝੀ ਨੂੰ ਕਹਿ ਲਓ ਕੈਸ਼ ਕਰਦੇ ਆ। ਉਹ ਇੱਕ ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਆ ਉਹ ਇੱਕ ਥੋੜਾ ਜਿਹਾ ਮੰਦਬੁੱਧੀ ਹੈਗਾ ਜਾਂ ਸਿੱਧੜਾ ਜਿਹਾ ਬੰਦਾ ਹੈਗਾ, ਜੱਟ ਸਾਹਿਬ ਉਹਨੂੰ ਕਹਿ ਕੇ ਸੰਬੋਧਨ ਕੀਤਾ ਜਾਂਦਾ, ਉਹਦੇ ਕੋਲੋਂ ਲਾਈਨਾਂ ਦੁਹਰਾਈਆਂ ਜਾਂਦੀਆਂ ਨੇ, ਉਹ ਠੀਕ ਤਰੀਕੇ ਨਾਲ ਸ਼ਾਇਰੀ ਨਹੀਂ ਬੋਲ ਪਾਉਂਦਾ, ਉਹ ਗੱਲਾਂ ਨਹੀਂ ਕਰ ਪਾਉਂਦਾ, ਉਹ ਮਿਲਗੋਭਾ ਜਿਹਾ ਕਰਦਾ, ਪਰ ਉਹਦੇ ਤੇ ਵਿਊ ਮਿਲਦੇ ਆ। ਸੋ ਇਹਦੇ ਵਿੱਚ ਵੀ ਕੋਈ ਹੈ ਕਿਤੇ ਚੀਜ਼ਾਂ ਕਿ ਇਹ ਚੀਜ਼ ਵੀ ਥੋੜੀ ਜਿਹੀ ਦੇਖਣੀ ਚਾਹੀਦੀ ਹੈ ਕਿ ਕੀ ਅਸੀਂ ਜਿਹੜਾ ਕੰਟੈਂਟ ਬਣਾ ਰਹੇ ਹਾਂ ਉਹ ਪ੍ਰੋਡਕਟਿਵ ਹੈ, ਉਹ ਕੋਈ ਉਸਾਰੂ ਹੈ, ਉਹ ਕੰਟੈਂਟ ਕੋਈ ਸੇਧ ਦੇਣ ਵਾਲਾ ਹੈਗਾ, ਜਾਂ ਤੁਹਾਨੂੰ ਇਹ ਲੱਗਦਾ ਆ kahlon ਸਾਹਿਬ ਕਿ ਅੱਜ ਦਾ ਦੌਰ ਇਹੋ ਜਿਹਾ ਹੈਗਾ ਕਿ ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਖੜ ਕੇ ਮੋਬਾਈਲ ਘੁਮਾ ਕੇ ਤੇ ਜੋ ਮਰਜ਼ੀ ਬੋਲਦੇ ਹੋ, ਜਿੰਨਾ ਤੁਸੀਂ ਪੁੱਠਾ ਸਿੱਧਾ ਬੋਲੋਗੇ, ਜਿੰਨਾ ਤੁਸੀਂ ਬੇਵਕੂਫ ਗੱਲਾਂ ਕਰਕੇ ਗੱਲਾਂ ਕਰੋਗੇ, ਜਿੰਨਾ ਤੁਸੀਂ ਜਿਹੜਾ ਆ ਉਹ ਵਲਗਰ ਕਰੋਗੇ, ਉਨਾ ਹੀ ਲੋਕਾਂ ਦੇ ਵਿੱਚ ਵੱਧ ਦੇਖਿਆ ਜਾਏਗਾ?
ਲੋਕਾਂ ਨੂੰ ਨਾ ਇੱਕ ਡੋਪਾਮਾਈਨ ਜਨਰੇਟ ਹੁੰਦਾ, ਬੰਦਾ ਕੋਈ ਵੀ ਇਹੋ ਜਿਹੇ ਡਾਂਸ ਦੇ ਪ੍ਰੋਗਰਾਮ ਦੇਖਦਾ, ਕੋਈ ਕਾਮੇਡੀ ਦੇਖਦਾ ਨਾ, ਡੋਪਾਮਾਈਨ ਜਿਹਾ ਹੁੰਦਾ, ਉਹਨੂੰ ਜਿਹੜਾ ਮਜ਼ਾ ਜਿਹਾ ਆਉਣਾ ਸ਼ੁਰੂ ਹੁੰਦਾ ਹੈ ਤੇ ਉਹਦੇ ਕਰਕੇ ਜ਼ਿਆਦਾਤਰ ਲੋਕ ਇਸ ਤਰੀਕੇ ਦੇ ਕੰਟੈਂਟ ਦੇਖਣਾ ਪਸੰਦ ਕਰਦੇ। ਹੁਣ ਤੁਹਾਨੂੰ ਇਹੀ ਗੱਲ ਕੋਈ ਐਜੂਕੇਸ਼ਨ ਵੀਡੀਓ ਦਓਗੇ ਨਾ ਤਾਂ ਤੁਹਾਡਾ ਦਿਮਾਗ ਥੱਕ ਜੂਗਾ ਥੋੜੀ ਦੇਰ ਤੋਂ ਬਾਅਦ ਉਹਨੂੰ ਦੇਖਦੇ ਦੇਖਦੇ। ਇਹਦੇ 'ਚ ਦਿਮਾਗ ਨਹੀਂ ਲੱਗਦਾ, ਇਹਦੇ 'ਚ ਇੰਜੋਇਮੈਂਟ ਆਉਂਦਾ ਤੇ ਇਸ ਕਰਕੇ ਮੋਸਟਲੀ ਲੋਕੀ ਕੋਸ਼ਿਸ਼ ਕਰਦੇ ਇਹੋ ਜਿਹਾ ਕੰਟੈਂਟ ਦੇਖਣ। ਆ ਸਾਈਕੋਲੋਜੀਕਲ ਆ।
ਕਦੀ ਕਦੀ ਤਾਂ ਇਦਾਂ ਵੀ ਹੁੰਦਾ ਨਾ ਕਿ ਰੀਲਾਂ ਦੇਖਣ ਬੈਠੋ ਨਾ ਤੇ ਦੇਖਦੇ ਦੇਖਦੇ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਨਿਕਲ ਗਿਆ, ਤੇ ਬਾਅਦ ਚ ਬੰਦਾ ਸੋਚਦਾ ਕਿ ਮੈਂ ਆਪਣਾ ਸਾਰਾ ਟਾਈਮ ਤਾਂ ਇੱਥੇ ਲੰਘਾ ਦਿੱਤਾ, ਪਰ ਉਹਦੇ ਵਿੱਚੋਂ ਕੰਮ ਦੀ ਚੀਜ਼ ਕੋਈ ਨਿਕਲੇ ਭਾਵੇਂ ਨਾ ਨਿਕਲੇ, ਪਰ ਬੰਦਾ ਪਿੱਛੇ ਨਹੀਂ ਹਟਦਾ, ਉਸ ਪਾਸੇ ਜਿਹੜਾ ਉਹ ਲੱਗਾ ਰਹਿੰਦਾ। ਇਹਦੇ ਨਾਲ ਇੱਕ ਚੀਜ਼ ਹੋਰ ਵੀ ਹੈ ਕਿ ਜੇ ਆਪਾਂ ਗੱਲ ਕਰ ਲਈਏ, ਤੁਸੀਂ ਡਾਂਸ ਦੀ ਗੱਲ ਕੀਤੀ ਆ, ਉਹ ਵੀ ਚਲੋ ਕਿਤੇ ਨਾ ਕਿਤੇ ਐਂਟਰਟੇਨਮੈਂਟ ਦੇ ਵਿੱਚ ਆ ਜਾਂਦੀਆਂ ਨੇ ਚੀਜ਼ਾਂ, ਤੇ ਜਿਨ੍ਹਾਂ ਦਾ ਕਰਕੇ ਇਹ ਸਾਰਾ ਵਿਵਾਦ ਪੈਦਾ ਹੋਇਆ ਵਲਗੈਰਿਟੀ ਜਾਂ ਅਸ਼ਲੀਲਤਾ ਦਾ ਕਰਕੇ, ਉਹਦੇ ਤੋਂ ਬਚ ਬਚਾ ਕਰਕੇ ਕਿਹੜੀਆਂ ਉਹ ਚੀਜ਼ਾਂ ਨੇ, ਕਿਹੜੇ ਇਦਾਂ ਦੇ ਟੈਕਟਿਕਸ ਜਿਹੜੇ ਆ, ਕਿਉਂਕਿ ਤੁਸੀਂ ਵੀ ਇਨਫਲੂਐਂਸਰ ਹੋ, ਘੱਟੋ ਘੱਟ ਇਹ ਤਾਂ ਦੱਸਿਆ ਜਾ ਸਕਦਾ ਨਾ ਕਿ ਜੇ ਕੋਈ ਅਜੇ ਇਸ ਰਾਹ ਤੇ ਨਹੀਂ ਤੁਰਿਆ ਪਰ ਉਹ ਇਨਫਲੂਐਂਸਰ ਬਣਨਾ ਚਾਹੁੰਦਾ ਜਾਂ ਇਸ ਵੇਲੇ ਉਹ ਕੰਟੈਂਟ ਕ੍ਰੀਏਟ ਕਰ ਰਿਹਾ ਆ, ਜੇ ਉਹਦਾ ਕੰਟੈਂਟ ਨਹੀਂ ਚੱਲਦਾ, ਥੋੜਾ ਜਿਹਾ ਫਿਰ ਇਹਦੀ ਵੀ ਸਲਾਹ ਦੇ ਦਿਓ, ਕਿਉਂਕਿ ਤੁਸੀਂ ਆਪ ਵੀ ਇਨਫਲੂਐਂਸਰ ਹੋ, ਕਿ ਭਾਈ ਉਹ ਕਿਹੜੇ ਕਦਮ ਚੁੱਕਣ ਜਿਹਦੇ ਨਾਲ ਉਹ ਥੋੜਾ ਜਿਹਾ ਬਿਹਤਰ ਪੋਜੀਸ਼ਨ ਦੇ ਵਿੱਚ ਆ ਜਾਣ। ਉਹਨਾਂ ਨੂੰ ਕਦੀ ਕਦੀ ਇਦਾਂ ਹੁੰਦਾ ਨਾ ਕਿ ਬੰਦਾ ਕਾਮਯਾਬ ਨਹੀਂ ਹੁੰਦਾ ਤੇ ਫਿਰ ਕਹਿੰਦਾ ਮੈਂ ਦੂਜਾ ਰਾਹ ਅਖਤਿਆਰ ਕਰ ਲੈਣਾ, ਉਹਨਾਂ ਨੂੰ ਇਦਾਂ ਦੇ ਰਾਹ ਨਾ ਆਉਣਾ ਪਵੇ।
ਇੱਕ ਮੈਂ ਹੁਣ ਕੱਲ ਇੱਕ ਇੰਟਰਵਿਊ ਦੇਖਦਾ ਸੀ, ਕੁੜੀ ਹੈਗੀ ਸੁਰਲੀਨ, ਬੜਾ ਫੇਮਸ ਜੀ ਹੈਗੀ, ਉਹ ਵੀ ਇਹੋ ਜਿਹੀ ਕ੍ਰੀਏਟ ਬਣਾਉਂਦੀ ਆ।
ਹੂੰ
ਉਹਨੇ ਉਹਦੇ ਇੰਟਰਵਿਊ 'ਚ ਉਹਨੇ ਪਹਿਲਾਂ ਕਿਹਾ ਕਿ ਜੀ ਮੈਂ ਗਾਣੇ ਕੱਢੇ ਤੇ ਮੇਰੇ ਗਾਣੇ ਨਹੀਂ ਚੱਲੇ, ਫਿਰ ਮੈਂ ਕੋਈ ਗੁਰਬਾਣੀ ਕੱਢੀ ਤੇ ਮੇਰੇ ਗੁਰਬਾਣੀ ਨਹੀਂ ਚੱਲੀ। ਹੁਣ ਜਿਹੜਾ ਗਾਣਾ ਨਾ ਚੱਲਿਆ, ਜਿਹਦੇ ਗੁਰਬਾਣੀ ਨਾ ਚੱਲੀ, ਤੇ ਫਿਰ ਉਹ ਕੰਮ ਤੇ ਉਤਰ ਆਏ, ਤੇ ਐਂ ਤੇ ਫਿਰ ਪੂਰੇ ਪੰਜਾਬ ਦੀ ਸਾਰੀ ਕੁੜੀਆਂ ਇਹੀ ਕੰਮ ਨੂੰ ਉਤਰ ਆਉਣਗੀਆਂ।
ਹੂੰ
ਅੱਜ ਮੇਰੇ ਕੋਲ ਜੇ ਕੰਮ ਨਹੀਂ, ਅੱਜ ਮੇਰੀ ਜੌਬ ਛੁੱਟ ਗਈ ਤੇ ਮੈਂ ਇਹੀ ਕੰਮ ਫੜ ਲਾਂ। ਇਹੋ ਜਿਹਾ ਕੰਟੈਂਟ ਕ੍ਰੀਏਟ ਕਰਨਾ ਸ਼ੁਰੂ ਕਰਾਂ ਜਿਹੜਾ ਸਾਡੀ ਜਨਰੇਸ਼ਨ ਨੂੰ ਖਰਾਬ ਕਰੇ।
ਜੀ
ਮੈਂ ਤੁਹਾਨੂੰ ਦੱਸਦਾ ਨਾ, ਕਹਿੰਦੇ ਜਿਹੜਾ ਬੰਦਾ ਕੋਈ ਤਾਕਤਵਰ ਜਿਹਾ ਹੋ ਜਾਏ ਨਾ, ਤੇ ਉਹ ਤੋਂ ਅਗਰ ਜਿੱਤਣਾ ਨਾ, ਤਾਂ ਉਹਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਡਾਇਰੈਕਟ ਤੁਸੀਂ ਲੜ ਨਹੀਂ ਸਕਦੇ।
ਹੂੰ
ਹੁਣ ਪੰਜਾਬ ਦਾ ਸਾਡਾ ਯੂਥ ਬਹੁਤ ਪਾਵਰਫੁਲ ਸੀਗਾ, ਲੇਕਿਨ ਇਹ ਗਵਰਨਮੈਂਟਾਂ ਨੂੰ ਪਤਾ ਹੈ ਕਿ ਪੰਜਾਬ ਨੂੰ ਡਾਊਨ ਕਰਨਾ ਨਾ, ਕੁਛ ਨਾ ਕੁਛ ਨਵੇਂ ਨਵੇਂ ਇਹਨਾਂ ਨੂੰ ਇਹੋ ਜਿਹੀ ਚੀਜ਼ਾਂ ਦਿੰਦੇ ਰਹੋ ਜਿਹਦੇ ਕਰਕੇ ਡਾਇਵਰਟ ਰਹਿਣ ਤੇ ਆਪਣੀ ਤਾਕਤ ਭੁੱਲ ਕੇ ਜਾਣ। ਫਿਰ ਹੁਣ ਇਹਨਾਂ ਨੇ ਕਿਹੜੇ ਕੰਮ ਫੜਿਆ, ਇਹਨਾਂ ਨੇ ਕੀ ਕੀਤਾ ਕਿ ਕਹਿੰਦੇ ਜਿੰਨੇ ਬੱਚੇ ਬਾਹਰ ਜਾਂਦੇ ਉਹਨਾਂ ਨੂੰ ਬਾਹਰ ਕੱਢ ਦਿਓ, ਜਿਨ੍ਹਾਂ ਨੂੰ ਡਾਇਵਰਟ ਕਰ ਸਕਦੇ ਹੋ ਉਹਨਾਂ ਨੂੰ ਡਾਇਵਰਟ ਕਰ ਦਿਓ, ਜਿਹਨੂੰ ਚਿੱਟੇ ਤੇ ਲਾਣਾ ਉਹਨੂੰ ਚਿੱਟੇ ਲਾ ਦਿਓ, ਆਪ ਹੀ ਕਮਜ਼ੋਰ ਹੋ ਜਾਣਗੇ, ਕੱਲ ਨੂੰ ਸਾਡੇ ਸਾਹਮਣੇ ਬੋਲੇ ਜੋਗਾ ਨਹੀਂ ਰੱਖਣਗੇ। ਤੇ ਇਹਨਾਂ ਨੂੰ ਬਿਜ਼ੀ ਰੱਖੋ ਕਿਸੇ ਨਾ ਕਿਸੇ ਇਹੋ ਜਿਹੇ ਤਰੀਕੇ ਨਾਲ ਕਿ ਆਹ ਜਿਹੜੇ ਹੈਗੇ ਆ, ਜਿਹੜੇ ਮੇਨ ਚੀਜ਼ਾਂ ਨੇ ਉਹਨੂੰ ਭੁੱਲ ਜਾਣ ਤੇ ਬਸ ਆਪਣੇ ਆਪਣੀ ਜ਼ਿੰਦਗੀ ਦੇ ਮਸਤ ਰਹਿਣ ਤੇ ਸਾਡੇ ਤੋਂ ਕੁਐਸਚਨ ਮਾਰਕ ਕੋਈ ਵੀ ਨਾ ਕਰੇ।
ਹੂੰ ਹੂੰ
ਤੇ ਆ ਜਿਹੜਾ ਅੱਜ ਅਗਰ ਤੁਸੀਂ ਆ ਦੇਖੋ, ਕੋਈ ਵੀ ਜਿਹੜੀ ਵੱਡੀ ਵੱਡੀ ਗਵਰਨਮੈਂਟਾਂ ਨੇ, ਭਾਵੇਂ ਤੁਸੀਂ ਵੱਡੇ ਵੱਡੇ ਪੋਲੀਟੀਸ਼ੀਅਨ ਨੂੰ ਦੇਖੋਗੇ ਨਾ, ਉਹ ਲੌਂਗ ਪਲਾਨ ਕਰਦੇ ਆ।
ਜੀ
ਉਹ ਆ ਨਹੀਂ ਦੇਖਦੇ ਕਿਸੇ ਨੂੰ ਬੰਦੇ ਨੂੰ ਤਾਕਤ ਨਾਲ ਨਹੀਂ ਮਾਰ ਸਕਦੇ, ਕਿਸੇ ਨੂੰ ਡੰਡੇ ਨਾਲ ਨਹੀਂ ਮਾਰ ਸਕਦੇ। ਹੁਣ ਪੰਜਾਬ 'ਚ ਜਿਹੜਾ ਬੰਦਾ ਹੈਗਾ ਜਾਂ ਪੰਜਾਬ 'ਚ ਜਿਹੜੀ ਹਿਸਟਰੀ ਹੈਗੀ ਆ, ਉਹ ਇਹੋ ਜਿਹੀ ਹਿਸਟਰੀ ਹੈ ਕਿ ਉਹ ਹਮੇਸ਼ਾ ਨਾ ਚੀਜ਼ ਦਾ ਉਹਨਾਂ ਨੇ ਵਿਰੋਧ ਜਿਹਾ ਕੀਤਾ ਅੱਗੇ ਜਾ ਕੇ, ਲੇਕਿਨ ਇਹਨਾਂ ਕਿਹਾ ਇਹਨਾਂ ਨੂੰ ਬੰਦਿਆਂ ਨੂੰ ਇਹੋ ਜਿਹਾ ਕਮਜ਼ੋਰ ਕਰੋ ਤਾਂ ਕਮਜ਼ੋਰ ਕਰਨ ਦੇ ਇਹੀ ਤਰੀਕੇ ਆ, ਜਾਂ ਤਾਂ ਉਹਨਾਂ ਨੂੰ ਨਸਲਾਂ ਹੀ ਖਰਾਬ ਕਰ ਦੋ, ਫਿਰ ਤੁਹਾਡੇ ਸਾਹਮਣੇ ਬੋਲਣ ਜੋਗੇ ਨਹੀਂ, ਜਿਹੜਾ ਜਿੱਧਰ ਮਰਜ਼ੀ ਤੋਰ ਦੋ ਉਹਨਾਂ ਨੂੰ ਚੱਕ ਕੇ।
ਹੂੰ ਅੱਛਾ, ਇਹਦੇ ਵਿੱਚ ਇੱਕ ਐਲਗੋਰਿਦਮ ਵੀ ਹੁੰਦੀ ਹੈ, ਜਿੰਨਾ ਕੁ ਮੈਂ ਜਾਣ ਸਕਿਆ social media ਨੂੰ, ਇਹਦੀ ਐਲਗੋਰਿਦਮ ਜਿਹੜੀ ਆ ਉਹ ਕਹਿੰਦੇ ਜੀ ਜਿਹਦੇ ਪੱਲੇ ਪੈ ਗਈ, ਜਿਹਨੂੰ ਸਮਝ ਆ ਗਈ, ਉਹ ਤਾਂ social media ਤੇ ਹੋ ਜਾਂਦਾ ਹੈ ਕਾਮਯਾਬ, ਤੇ ਜਿਹਦੇ ਪੱਲੇ ਇਹ ਐਲਗੋਰਿਦਮ ਨਹੀਂ ਪੈਂਦੀ ਕਈ ਵਾਰੀ ਉਹ ਪਛੜ ਜਾਂਦਾ, ਤੇ ਫਿਰ ਉਹਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਮੈਂ ਐਲਗੋਰਿਦਮ ਨਹੀਂ ਫੜੀ। ਕੀ ਇਹ ਕੰਟੈਂਟ, ਇਦਾਂ ਦਾ ਕੰਟੈਂਟ ਵੀ ਇੱਕ ਐਲਗੋਰਿਦਮ ਦੇ ਵਿੱਚ ਹੀ ਆਉਂਦਾ ਕਿ ਉਹ ਅੱਗੇ ਹੁੰਦਾ, ਜਾਂ ਇਹ ਐਲਗੋਰਿਦਮ social media ਦੀ ਨਹੀਂ, ਇਹ ਸਾਡੇ ਮਨਾਂ ਦਾ ਵਿਕਾਰ ਆ, ਸਾਡੇ ਲੋਕਾਂ ਦੇ ਮਨਾਂ ਦਾ ਵਿਕਾਰ ਆ ਕਿ ਜਿਹੜੇ ਉਹ ਚੀਜ਼ਾਂ ਨੂੰ ਅਸ਼ਲੀਲ ਦੱਸਦੇ, ਉਹਨਾਂ ਚੀਜ਼ਾਂ ਨੂੰ ਉਹ ਦੇਖਦੇ ਵੀ ਆ, ਉਹ ਕਹਿੰਦੇ ਵੀ ਭਾਈ ਅਸੀਂ ਦੇਖਦੇ। ਹੁਣ ਫੋਲੋਅਰ ਕਿੱਥੋਂ ਆਉਂਦੇ ਆ ਇਹਨਾਂ ਦੇ? ਉੱਥੋਂ ਹੀ ਤਾਂ ਆਉਂਦੇ ਆ, ਜੇ ਦੇਖਦੇ ਹੋਣਗੇ ਲੋਕ ਤਾਈਓ ਤਾਂ ਜਾਂਦੇ ਨੇ।
ਦੇਖੋ, ਪਹਿਲੀ ਗੱਲ, ਤੁਸੀਂ ਇਹਨਾਂ ਨੂੰ ਫਾਲੋਵਰ ਨਹੀਂ ਕਹਿ ਸਕਦੇ। ਫਾਲੋਵਰ ਹੈਗੇ ਸਿੱਧੂ ਮੂਸੇਵਾਲੇ ਦੇ।
ਹੂੰ
ਜਦ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਤਾਂ ਕਿੰਨੀ ਜਨਤਾ ਇਕੱਠੀ ਹੋਈ ਆ।
ਜੀ।
ਇਹ ਸਾਰੇ ਜਿਹੜੇ ਜਿਹੜੇ ਇਹਨਾਂ ਨੂੰ ਦੇਖ ਰਹੇ ਤਮਾਸ਼ਬੀਨ ਨੇ। ਦੇਖੋ, ਇਹਨਾਂ ਨੂੰ ਤੁਸੀਂ ਫਾਲੋਵਰ ਨਹੀਂ ਕਹਿ ਸਕਦੇ। I am sorry to say, ਕਿਉਂਕਿ ਫਾਲੋਵਰ ਉਹ ਹੁੰਦੇ ਆ ਜਦ ਤੁਹਾਡੇ ਨਾਲ ਕੋਈ ਇਹੋ ਜਿਹੀ ਸਿਚੁਏਸ਼ਨ ਹੋਏ, ਜਿਵੇਂ ਸਿੱਧੂ ਮੂਸੇਵਾਲੇ ਦੀ ਹੋਈ ਤੇ ਹੁਣ ਦੇਖੋ ਕਿੰਨਾ ਇਕੱਠ ਹੋਇਆ।
ਹੂੰ
ਉਹ ਇਸ ਕਰਕੇ ਹੋਇਆ ਕਿ ਉਹਦੇ ਫੋਲੋਵਰ ਰੀਅਲ ਫਾਲੋਵਰ ਸੀਗੇ।
ਹੂੰ
ਇਹ ਤੇ ਇਹਨਾਂ ਨੇ ਚੁੱਪ ਚੁੱਪ ਕੇ ਦੇਖਣ ਵਾਲੇ ਜਨਤਾ, ਜਿਹਨਾਂ ਨੂੰ ਆਪ ਹੀ ਸ਼ਰਮ ਆਉਂਦੀ, ਦੱਸਦੇ ਕਿ ਮੈਂ ਇਹਨਾਂ ਨੂੰ ਦੇਖਦਾ।
ਹੂੰ ਔਰ ਇੱਥੇ ਕਹਿ ਸਕਦੇ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਸੀ, ਲੋਕ ਰੋਂਦੇ ਪਏ ਸੀਗੇ, ਘਰਾਂ 'ਚ ਬੈਠੇ ਵੀ ਟੀਵੀ ਚੈਨਲਾਂ 'ਚ ਦੇਖ ਕੇ ਰੋਂਦੇ ਸੀਗੇ ਕਿ ਜੋ ਕੁਝ ਹੋਇਆ ਮਾੜਾ ਹੋਇਆ, ਔਰ ਅੱਜ ਵੀ ਯਾਦ ਰੱਖਿਆ ਜਾ ਰਿਹਾ।
ਤੇ ਫਾਲੋਵਰ ਆ ਫੋਲੋ
ਔਰ kamal kaur bhabhi ਦਾ ਜਦੋਂ ਅੰਤਮ ਸੰਸਕਾਰ ਕੀਤਾ, ਮੇਰਾ ਖਿਆਲ ਤਿੰਨ ਜਣੇ ਸੀਗੇ ਉੱਥੇ, ਪਰਿਵਾਰ ਦੇ ਮੈਂਬਰ ਹੀ ਸੀਗੇ ਉਹ।
ਸਿਰਫ ਉਹਦੀ ਮਦਰ ਸੀਗੀ ਤੇ ਉਹਦੀ ਸਿਸਟਰ ਸੀ, ਤੇ ਦੂਜਾ ਜਿਹੜੇ ਐਂਬੂਲੈਂਸ ਵਾਲੇ ਸੀ, ਉਹਨਾਂ ਨੇ ਮਨਾ ਕਰਤਾ ਉਹਨੂੰ ਲਿਜਾਣ ਨੂੰ। ਦੇਖੋ, ਆਹ ਮਤਲਬ ਮਰਨ ਤੋਂ ਬਾਅਦ ਬੰਦੇ ਦਾ ਆਹ ਹਾਲ ਹੋਇਆ, ਜਿਹੜਾ ਕਹਿੰਦਾ ਕਿ ਸਾਢੇ 2.5 ਲੱਖ ਫਾਲੋਵਰ, ਉਹ they are not the follower.
ਹੂੰ
Follower the meaning different ਹੁੰਦਾ। ਉਹ ਤੁਹਾਨੂੰ ਫੋਲੋ ਕਰਦੇ ਆ, ਤੁਹਾਡੇ ਪਿੱਛੇ ਪਿੱਛੇ ਤੁਰੇ ਫਿਰਦੇ ਆ।
ਹੂੰ
ਅਗਰ ਇੰਨੀ ਪ੍ਰਾਊਡ ਵਾਲੀ ਗੱਲ ਹੁੰਦੀ ਤਾਂ ਉਹਨਾਂ ਨੇ ਨਾਲ ਹੋਣਾ ਸੀ। ਤੁਹਾਨੂੰ ਲੱਗਿਆ ਕਿ ਕੋਈ ਇਹੋ ਜਿਹਾ ਇਹਨਾਂ ਨੇ ਕੁਝ ਵਧੀਆ ਕੰਮ ਕੀਤਾ ਜਿਹਦੇ ਕਰਕੇ ਫਾਲੋਵਰ ਉਹਨਾਂ ਪਿੱਛੇ ਪਿੱਛੇ ਤੁਰੇ ਫਿਰਨ ਜਾਂ ਇਹੋ ਜਿਹਾ ਉਹਨਾਂ ਨੇ ਕੋਈ ਇਹੋ ਜਿਹਾ ਕੰਟੈਂਟ ਨਹੀਂ ਕ੍ਰੀਏਟ ਕੀਤਾ ਨਾ?
ਜੀ। ਅੱਛਾ, ਇੱਕ ਇੱਕ ਚੀਜ਼ ਹੋਰ ਫਿਰ ਜਾਂਦੇ ਜਾਂਦੇ ਕੋਈ ਟਿਪਸ ਜਿਹੜੀਆਂ ਨੇ, ਕੁਝ ਨੁਕਤੇ ਜਿਹੜੇ ਆ ਜਿਨ੍ਹਾਂ ਦੇ ਨਾਲ ਜਿਹੜੇ social media ਤੇ ਐਕਟਿਵ ਨੇ, ਜਿਹੜੇ ਇਨਫਲੂਐਂਸਰ ਬਣਨਾ ਚਾਹੁੰਦੇ ਆ ਜਾਂ ਹੈਗੇ ਨੇ, ਉਹ ਹੋਰ ਅੱਗੇ ਵਧਣਾ ਚਾਹੁੰਦੇ, ਕੁਝ ਟਿਪਸ ਜਿਹੜੇ ਤੁਹਾਡੇ ਕੋਲ ਹੈਗੇ ਆ, ਕਿਉਂਕਿ ਤੁਸੀਂ ਇਨਫਲੂਐਂਸਰ ਹੋ, ਤੁਸੀਂ ਕਿਹੜੀਆਂ ਟੈਕਟਿਕਸ ਵਰਤਦੇ ਹੋ ਆਪਣੇ ਆਪ ਨੂੰ ਅੱਗੇ ਵਧਾਉਣ ਦੇ ਲਈ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ।
ਦੇਖੋ, ਜਦ ਆਪਾਂ social media ਤੇ ਬਹਿੰਦੇ ਆ ਨਾ, ਹਰ ਬੰਦੇ ਨੂੰ ਕੁਛ ਨਾ ਕੁਛ ਚਾਹੀਦਾ ਹੈ।
ਹੂੰ
ਅਗਰ ਕੋਈ ਤੁਹਾਡੀ ਵੀਡੀਓ ਦੇਖ ਰਿਹਾ, ਉਹਨੂੰ ਕੋਈ ਰਿਜ਼ਲਟ ਚਾਹੀਦਾ, ਉਹਨੂੰ ਕੋਈ ਬੈਨੀਫਿਟ ਚਾਹੀਦਾ ਹੈ, ਜਿਹੜੀ ਉਹਦੀ ਲਾਈਫ ਦੇ ਅੰਦਰ ਉਹਨੂੰ ਕੁਛ ਦੇ ਕੇ ਜਾਏ, ਤੁਹਾਨੂੰ ਤੁਹਾਡੀ ਗੱਲ ਸੁਣ ਕੇ, ਤੁਹਾਡੀ ਸਲਾਹ ਲੈ ਕੇ ਉਹਦੀ ਲਾਈਫ 'ਚ ਕੋਈ ਚੇਂਜ ਆਉਣਾ ਚਾਹੀਦਾ।
ਹੂੰ
ਤੇ ਦੂਜਾ ਐਲਗੋਰਿਥਮ, ਤੁਹਾਨੂੰ ਮੈਂ ਦੱਸਦਾ ਐਲਗੋਰਿਥਮ ਕਿਵੇਂ ਕੰਮ ਕਰਦਾ। ਸਪੋਜ਼ ਮੈਂ ਕੋਈ ਗੱਲ ਕਹੀ ਤੁਹਾਨੂੰ ਤੇ ਉਹ ਤੁਹਾਨੂੰ ਵਧੀਆ ਲੱਗੇ ਕਿ ਹਾਂ, ਆਹ ਗੱਲ ਬੜੀ ਵਧੀਆ, ਤੁਸੀਂ ਕਿਸੇ ਹੋਰ ਨੂੰ ਸ਼ੇਅਰ ਕੀਤੀ, ਤੇ ਉਹ ਤੋਂ ਬਾਅਦ ਉਹਨੂੰ ਇੰਸਟਾਗ੍ਰਾਮ ਦੇ ਐਲਗੋਰਿਥਮ ਪਤਾ ਲੱਗਦਾ ਕਿ ਆਹ ਕੰਟੈਂਟ ਸ਼ੇਅਰ ਹੋ ਰਿਹਾ, ਮਤਲਬ ਦੂਜੇ ਦੇ ਕੰਮ ਦਾ ਕੰਟੈਂਟ ਹੈਗਾ।
ਹੂੰ
ਤੇ ਜੋ ਉਹਦੇ ਕੰਮ ਦਾ ਕੰਟੈਂਟ ਹੈ, ਜਿੰਨੀ ਵਾਰੀ ਉਹ ਸ਼ੇਅਰ ਹੋਊਗਾ, ਓਨੀ ਜ਼ਿਆਦਾ ਉਹਨੂੰ ਪਤਾ ਲੱਗਣਾ ਸ਼ੁਰੂ ਹੋਣਾ, ਉਹਨੇ ਓਨੇ ਜ਼ਿਆਦਾ ਹੋਰ ਲੋਕਾਂ ਨੂੰ ਦਿਖਾਉਣਾ, ਜਿੰਨੇ ਲੋਕਾਂ ਨੇ ਲਾਈਕ ਕਰਨਾ, ਜਿੰਨੇ ਲੋਕਾਂ ਨੇ ਕਮੈਂਟ ਕਰਨਾ, ਜਿੰਨੇ ਲੋਕਾਂ ਨੇ ਸ਼ੇਅਰ ਕਰਨਾ। ਤੇ ਇੰਸਟਾਗ੍ਰਾਮ ਕੋਈ ਆਪ ਬੰਦਾ ਤਾਂ ਹੈ ਨਹੀਂ ਕਿ ਉਹਨੂੰ ਪਤਾ ਲੱਗ ਜਾਏ ਕਿ ਆਹ ਜੀ ਬੰਦਾ ਕਰ ਰਿਹਾ, ਲੇਕਿਨ ਉਹਨਾਂ ਦਾ ਐਲਗੋਰਿਥਮ ਆਟੋਮੈਟਿਕ ਕੈਲਕੂਲੇਟ ਕਰਨਾ ਸ਼ੁਰੂ ਕਰਦਾ ਕਿ ਆਹ ਸ਼ੇਅਰ ਹੋ ਰਹੀ ਆ ਰੀਲ, ਆ ਇਹਦੇ ਕਮੈਂਟ ਜ਼ਿਆਦਾ ਆ ਰਹੀ ਆ, ਜ਼ਿਆਦਾ ਲਾਈਕ ਹੋ ਰਹੀ ਤੇ ਵਧੀਆ ਹੈਗੀ, ਇਹਨੂੰ ਹੋਰ ਲੋਕਾਂ ਨੂੰ ਦਿਖਾਈਏ।
ਹੂੰ
ਤੇ ਉਹ ਜਿੰਨੇ ਜ਼ਿਆਦਾ ਲੋਕ ਦੇਖਦੇ ਆ, ਓਨੇ ਜ਼ਿਆਦਾ ਕਨਵਰਟ ਹੁੰਦੇ ਆ, ਓਨੇ ਜ਼ਿਆਦਾ ਤੁਹਾਡੇ ਫੋਲੋਅਰ ਬਣਦੇ ਆ, ਉਹਦੇ ਕਰਕੇ ਤੁਸੀਂ ਫੇਮਸ ਹੁੰਦੇ ਹੋ।
ਜੀ ਜੀ। ਤੇ ਉਹ ਜਿਹੜੀਆਂ ਟਿਪਸ ਸੀਗੀਆਂ ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਕਿ ਕੀ ਕੁਝ ਕੀਤਾ ਜਾ ਸਕਦਾ ਹੈ।
ਕੀਤਾ ਆ ਜਾ ਸਕਦਾ ਕਿ ਅਗਰ ਦੇਖੋ, ਡਾਂਸ ਤੁਹਾਨੂੰ ਕਿਸੇ ਨੂੰ ਕੁਝ ਸਿਖਾ ਕੇ ਨਹੀਂ ਜਾਂਦਾ, ਠੀਕ ਆ, ਬੰਦੇ ਨੇ ਮਸਤੀ ਕਰ ਲਈ।
ਹੂੰ
ਅਗਰ ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਆਪਸ਼ਨਸ ਹੈਗੇ ਨੇ, ਤੁਸੀਂ ਲੋਕਾਂ ਨੂੰ ਇਹ ਬਣਾਉਣਾ ਸਿਖਾਓ, ਤੁਸੀਂ ਲੋਕਾਂ ਨੂੰ ਐਜੂਕੇਸ਼ਨ ਕੰਟੈਂਟ ਦਿਓ, ਤੁਸੀਂ ਫਾਈਨੈਂਸ ਕੰਟੈਂਟ ਦਿਓ। ਟੀਚਰ ਹੈਗੇ ਨੇ, ਟੀਚਰਸ ਲੋਕ, ਜੇ ਹੁਣ ਤੁਸੀਂ ਇੱਕ ਟੀਚਰ ਹੈਗਾ, ਉਹਨੇ ਕੀ ਕਹਿੰਦੇ 1 ਬਿਲੀਅਨ ਦੀ ਕੰਪਨੀ ਖੋਲਤੀ ਸਿਰਫ social media ਦੇ ਥਰੂ। ਉਹਨੇ ਆਪਣਾ ਦਿਖਾਇਆ ਕਿ ਮੇਰੇ ਅੰਦਰ ਕੀ ਕੁਆਲਿਟੀ ਹੈ। ਹਰ ਬੰਦੇ ਅੰਦਰ ਕੋਈ ਕੋਈ ਕੁਆਲਿਟੀ ਆ। ਕੋਈ ਗਾਣੇ ਗਾ ਗਾ ਰਿਹਾ, ਕੋਈ ਗਿਟਾਰ ਵਜਾ ਰਿਹਾ, ਕੋਈ ਮਿਊਜ਼ਿਕ ਸਿਖਾ ਰਿਹਾ, ਕੋਈ ਆਰਟ ਸਿਖਾ ਰਿਹਾ। There is lots of content creator. ਸਿਰਫ ਕੰਟੈਂਟ ਕ੍ਰੀਏਟਰ ਉਹ ਨਹੀਂ ਹੈ ਕਿ ਤੁਸੀਂ ਅਸ਼ਲੀਲਤਾ ਫੈਲਾਓ ਤਾਂ this is not a content. ਕੱਲਾ ਇਹੀ ਕੰਟੈਂਟ ਨਹੀਂ ਹੈਗਾ। ਉਹ ਇੱਕ ਪੁਆਇੰਟ ਪੁਆਇੰਟ ਪਰਸੈਂਟ ਤੁਸੀਂ ਕੰਟੈਂਟ ਜਿਹਨੂੰ ਕਹਿ ਸਕਦੇ ਹੋ, ਲੇਕਿਨ 99% ਤੇ ਡਿਫਰੈਂਟ ਹੈਗੇ ਆ। ਉਹ ਬੜੀ ਹਾਈ ਕੁਆਲਿਟੀ ਦੇ ਕੰਟੈਂਟ ਬਣਾ ਰਹੇ ਤੇ ਲੋਕ ਉੱਤੇ ਚੜ੍ਹ ਵੀ ਰਹੇ ਆ। ਅੱਜ ਜ਼ਰੂਰੀ ਨਹੀਂ ਕਿ ਇੱਕੋ ਹੀ ਕੰਮ ਕਰੇ ਤੁਸੀਂ ਉੱਤੇ ਚੜ੍ਹਨਾ।
ਬਿਲਕੁਲ, ਕੋਈ ਸ਼ੱਕ ਨਹੀਂ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ। ਤੁਸੀਂ ਕਹਿੰਦੇ ਜੀ ਟੀਚਰ ਟੀਚ ਕਰ ਰਿਹਾ, ਉਹਦੇ ਤੇ ਕੰਟੈਂਟ ਬਣਾ ਰਿਹਾ, ਇੱਕ ਆਰਟਿਸਟ ਆਪਣੇ ਆਰਟ ਨੂੰ ਦਿਖਾ ਰਿਹਾ ਤੇ ਜੋ ਜੋ ਜਿਹਦੇ ਕੋਲ ਕ੍ਰੀਏਟਿਵ ਚੀਜ਼ਾਂ ਹੈਗੀਆਂ ਉਹ ਕਰ ਰਿਹਾ। ਚੰਗਾ ਕਰਨ ਵਾਲੇ ਲੋਕ ਬਹੁਤ ਸਾਰੇ ਹੈਗੇ, ਫੇਮਸ ਵੀ ਹੈਗੇ, ਪਰ ਉਹਦੇ ਵਿੱਚ ਇੱਕ ਦਿੱਕਤ ਇਹ ਵੀ ਰਹਿੰਦੀ ਹੈ ਕਿ ਬਹੁਤ ਸਾਰੇ ਚੰਗਾ ਕਰਨ ਵਾਲੇ ਕਈ ਵਾਰੀ ਜਿਹੜਾ ਆ ਉਹ ਉਨੀ ਰਫ਼ਤਾਰ ਦੇ ਨਾਲ ਅੱਗੇ ਨਹੀਂ ਵੱਧ ਪਾਉਂਦੇ ਜਿੰਨੀ ਰਫ਼ਤਾਰ ਦੇ ਨਾਲ ਇਹ ਸ਼ਾਰਟਕਟ ਜਿਹੜਾ ਇਸਤੇਮਾਲ ਕਰਕੇ ਅੱਗੇ ਵਧਦੇ ਆ। ਸੋ ਸਾਡੇ ਉੱਤੇ ਵੀ ਨਿਰਭਰ ਕਰਦਾ ਕਿ ਅਸੀਂ ਲੋਕ ਚੰਗਾ ਦੇਖਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਜਾਂ ਅਸੀਂ ਲੋਕ ਇਹ ਵਾਲੀਆਂ ਚੀਜ਼ਾਂ ਦੇਖਦੇ ਹਾਂ। ਫਿਰ ਦੇਖਣ ਦੇ ਨਾਲ ਹੀ ਪ੍ਰੋਤਸਾਹਨ ਜਿਹੜਾ ਇਹਨਾਂ ਚੀਜ਼ਾਂ ਨੂੰ ਮਿਲਦਾ। ਜੇ ਚੰਗੇ ਲੋਕਾਂ ਨੂੰ, ਚੰਗੇ ਕੰਟੈਂਟ ਨੂੰ ਦੇਖ ਕੇ ਅਸੀਂ ਉਹਨੂੰ ਅੱਗੇ ਵਧਾਵਾਂਗੇ ਤਾਂ ਚੰਗੇ ਲੋਕਾਂ ਨੂੰ ਪ੍ਰੋਤਸਾਹਨ ਮਿਲੇਗਾ, ਉਹ ਅੱਗੇ ਵਧਣਗੇ, ਚੰਗੀਆਂ ਚੀਜ਼ਾਂ ਅੱਗੇ ਆਉਣਗੀਆਂ। ਇਹਦੇ ਨਾਲ ਆਪਾਂ ਦੂਜਿਆਂ ਦੇ ਉੱਤੇ ਉਂਗਲ ਧਰੀਏ, ਇਹਦੇ ਨਾਲ ਇਹ ਵੀ ਜ਼ਰੂਰੀ ਹੋ ਜਾਂਦਾ ਕਿ ਅਸੀਂ ਆਪਣੇ ਅੰਦਰ ਵੀ ਇੱਕ ਝਾਤ ਮਾਰੀਏ ਕਿ ਅਸੀਂ ਕੀ ਦੇਖਣਾ ਚਾਹੁੰਦੇ ਹਾਂ, ਕੀ ਲੋਚਦੇ ਹਾਂ ਜਾਂ ਕੀ ਦੇਖਦੇ ਹਾਂ, ਉਹ ਕਿੰਨਾ ਕ੍ਰੀਏਟਿਵ ਹੈਗਾ, ਕਿੰਨਾ ਉਸਾਰੂ ਹੈਗਾ ਤੇ ਕਿੰਨਾ ਉਹ ਨਿਘਾਰ ਵਾਲਾ ਹੈਗਾ। ਕਿੰਨੇ ਨੂੰ ਅਸੀਂ ਲੁਕ ਲੁਕ ਕੇ ਦੇਖਦੇ ਹਾਂ ਤੇ ਕਿੰਨੇ ਨੂੰ ਅਸੀਂ ਦੂਜਿਆਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਸਾਂਝੇ ਕਰਦੇ ਕਿ ਆਹ ਦੇਖੋ ਭਾਈ, ਆਹ ਕਿੰਨੀ ਵਧੀਆ ਗੱਲ ਇਹਨੇ ਕਹੀ ਆ, ਆਹ ਕਿੰਨੀ ਵਧੀਆ ਵੀਡੀਓ ਆਈ ਹੈ, ਆਹ ਕਿੰਨਾ ਵਧੀਆ ਕਲਾ ਦਿਖਾਈ ਗਈ ਆ, ਆਹ ਕਿੰਨਾ ਵਧੀਆ ਸਿਖਾਇਆ ਗਿਆ। ਕੋਈ ਚੀਜ਼ ਇੱਦਾਂ ਦੀ ਹੈ ਕਿ ਜਿਹੜੀ ਅਸੀਂ ਸਾਰਿਆਂ ਨਾਲ ਸਾਂਝੀ ਕਰ ਸਕੀਏ। ਕੁਝ ਚੀਜ਼ਾਂ ਅਸੀਂ ਸਾਂਝੀਆਂ ਨਹੀਂ ਕਰ ਪਾਉਂਦੇ, ਉਹ ਸਿਰਫ ਬੰਦ ਕਮਰਿਆਂ ਦੇ ਵਿੱਚ ਦੇਖੀਆਂ ਜਾਂਦੀਆਂ ਤੇ ਫਿਰ ਉਹਦਾ ਕਰਕੇ ਬਹੁਤ ਸਾਰਾ ਚਰਚਾ ਦਾ ਵਿਸ਼ਾ ਹੁਣ ਬਣੀ ਹੋਈ ਹੈ ਇਹ ਗੱਲ। ਇਹਨੂੰ ਅਜੇ ਹੋਰ ਘੋਖਣ ਪੜਤਾਲਣ ਦੀ ਲੋੜ ਹੈ, ਅਜੇ ਇਹਦੇ ਕਈ ਹੋਰ ਪਹਿਲੂ ਨਿਕਲ ਕੇ ਆਉਣਗੇ, ਆਪਾਂ ਉਹਦੇ ਉੱਤੇ ਵੀ ਚਰਚਾ ਕਰਦੇ ਰਵਾਂਗੇ। kahlon ਸਾਹਿਬ, ਤੁਹਾਡਾ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you Jasvir ਜੀ।
ਸੋ ਇਸ ਦੇ ਨਾਲ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.